ਮਤਲਬ ਦੁਨੀਆ ਧੀਆਂ ਪੁੱਤਾਂ ਨੂੰ ਤਰਸਦੀ ਹੈ, ਇਸ ਇਨਸਾਨ ਨੇ ਦੋ ਬੱਚੇ ਜੰਮ ਕੇ ਜਿਹੜਾ ਐਦਾਂ ਹੀ ਕਿਸੇ ਨੂੰ ਦੇਤੇ ਵੀ ਮੈਂ ਸਾਂਭ ਨਹੀਂ ਸਕਦਾ।
ਪਤਾ ਕੀ ਚੱਕਰ, ਚੱਲ ਬਹੁਤ ਗਲਤ ਸੀ ਉਹ ਜਨਾਨੀ ਦੇ, ਬਹੁਤ ਜ਼ਿਆਦੇ। ਠੀਕ ਹੈ ਜੀ, ਮੇਰੀ ਗੱਲ ਸੁਣੋ, ਮੈਂ ਪੈਸੇ ਭੇਜਦਾ ਰਿਹਾ, ਠੀਕ ਆ, ਔਰ ਮੇਰਾ ਭਰਾ ਵੀ ਨਾਲ ਰਲ ਕੇ, ਠੀਕ ਆ, ਬਸ ਲਾਗੇ ਸੀ ਕਿਸੇ ਨਾਲ ਗੱਲਬਾਤ ਚੱਲਦੀ ਉਹਦੀ, ਠੀਕ ਹੈ ਜੀ, ਉਧਰ ਚੱਲ ਜਾਂਦੀ ਸੀ ਆਪਦਾ ਸੁਰਖੀ ਬਿੰਦੀ ਜੋ ਵੀ ਲਾਉਂਦੀ
ਤੁਸੀਂ ਉਹ ਜਿਹੜੀ ਅੱਗੇ ਕਿਸੇ ਨਾਲ ਵਿਆਹ ਕਰਾਇਆ ਜਾਂ ਕਿਸੇ ਨਾਲ ਰਹਿੰਦੇ ਹੋ, ਹੈਗੀ ਕੁੜੀ?
ਨਹੀਂ ਜੀ। ਝੂਠ ਬੋਲਦੇ ਨਾ, ਮੇਰੀ ਗੱਲ ਸੁਣੋ, ਉਹ ਝੂਠ ਮਾਰ ਕੇ ਗਏ ਆ, ਠੀਕ ਆ, ਮੇਰੀ ਗੱਲਬਾਤ ਜ਼ਰੂਰ ਚੱਲਦੀ ਆ, ਠੀਕ ਹੈ ਜੀ। ਮੈਂ ਕੋਈ ਵਿਆਹ ਨਹੀਂ ਉਹਦੇ ਨਾਲ ਕਰਾਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਪੈਸਾ ਨਹੀਂ ਦਿੱਤਾ ਜੀ, ਗੱਲ ਮੈਂ ਜ਼ਰੂਰ ਕਰਦਾ।
ਤਾਂ ਹੀ ਤਾਂ ਭੈਣੇ ਵਾਈਫ ਛੱਡ ਗਈ, ਜੇ ਘਰੇ ਨਹੀਂ ਰਹਿੰਦਾ ਜੀ, ਉਹਦੇ ਨਾਲ ਸਮਾਂ ਹੀ ਨਹੀਂ ਬਿਤਾ ਪਾਇਆ ਜੀ। ਇਹ ਜਿਸ ਵੀਰ ਨੂੰ ਤੁਸੀਂ ਸਾਡੇ ਨਾਲ ਬੈਠੇ ਦੇਖਦੇ ਹੋ ਜੀ, ਤੁਸੀਂ ਇੱਕ ਪਟਿਆਲੇ ਸ਼ਹਿਰ ਦੇ ਵਿੱਚੋਂ ਇੱਕ ਰਿਸ਼ੀ ਕਲੋਨੀ ਦੇ ਵਿੱਚੋਂ ਇੱਕ ਮਾਸੂਮ ਬੱਚੇ ਨੂੰ ਜਿਹੜਾ ਲਿਆਂਦਾ ਗਿਆ ਸੀ, ਉਸ ਮਨੀ ਸ਼ਰਮਾ ਨਾਮ ਦੀ ਲੇਡੀਜ਼ ਵੱਲੋਂ ਤਸ਼ੱਦਦ ਕੀਤਾ ਜਾਂਦਾ ਸੀ, ਉਸ ਬੱਚੇ ਦੇ ਬੈਲਟਾਂ ਮਾਰੀਆਂ ਜਾਂਦੀਆਂ ਸੀ, ਉਸ ਬੱਚੇ ਨੂੰ ਗਰਮ ਪਾਣੀ ਨਾਲ ਸਾਹਮਣਾ ਕਰਨਾ ਪੈਂਦਾ ਸੀ, ਉਸ ਬੱਚੇ ਦੇ ਗਰਮ ਪ੍ਰੈਸ ਤੱਕ ਲਾ ਦਿੱਤੀ ਗਈ। ਉਹਦਾ ਕਾਰਨ ਇਹ ਸੀਗਾ, ਬੱਚੇ ਤੋਂ ਮਜ਼ਦੂਰੀ ਕਰਵਾਈ ਜਾਂਦੀ ਸੀ, ਘਰ ਦਾ ਸਾਫ਼ ਸਫਾਈ ਕਰਵਾਈ ਜਾਂਦੀ ਸੀ, ਜਾਂ ਬੱਚੇ ਨੂੰ ਕਹਿੰਦੇ ਸੀ ਤੂੰ ਆਹ ਕੰਮ ਕਰ। ਜਦੋਂ ਮਾਸੂਮ ਬੱਚਾ 9-10 ਸਾਲ ਦਾ ਨਹੀਂ ਕਰ ਪਾਉਂਦਾ ਸੀ ਤਾਂ ਉਹਦੇ ਬਦਲੇ ਉਹਨੂੰ ਕੁੱਟਿਆ ਮਾਰਿਆ ਜਾਂਦਾ ਸੀ। ਦੇਖੋ, ਮਾਸੂਮ ਬੱਚੇ ਦੇ ਉੱਪਰ ਇੰਨੀ ਤਸ਼ੱਦਦ ਕਰਨੀ ਤੇ ਫਿਰ ਉਹਨੇ ਇੰਨੀ ਤਸ਼ੱਦਦ ਸਹਿਣੀ, ਇਹ ਉਹੀ ਮਜ਼ਬੂਤ ਸੀਗਾ ਬੱਚਾ। ਮਤਲਬ ਇੱਕ ਸਾਲ ਜਿਹੜਾ ਉਸ ਬੱਚੇ ਨੇ ਜਿਹੜਾ ਕੱਟਿਆ, ਉਹ ਕਿਵੇਂ ਕੱਟਿਆ ਹੋਊਗਾ ਇੱਕ ਸਾਲ? ਮਤਲਬ ਆਪ ਜੀ ਸਾਰੇ ਭੈਣ ਭਰਾ ਸਮਝਦਾਰ ਹੋ, ਤੁਸੀਂ ਮਹਿਸੂਸ ਕਰਕੇ ਦੇਖਿਓ। ਆਪਾਂ ਸਾਰੇ ਧੀਆਂ ਪੁੱਤਾਂ ਵਾਲੇ ਆਂ, ਬੱਚਿਆਂ ਵਾਲੇ ਆਂ, ਜਦੋਂ ਆਪਣੇ ਬੱਚਿਆਂ ਦੇ ਉੱਪਰ ਜੇਕਰ ਇਹ ਚੀਜ਼ ਹੋਵੇ ਤਾਂ ਉਹ ਬੱਚੇ ਆਪਾਂ ਸਾਰੇ ਹੀ ਭੱਜਦੇ ਹਾਂ, ਜੇ ਕਿਸੇ ਨੂੰ ਬੁਖਾਰ ਵੀ ਚੜ੍ਹ ਜੇ ਆਪਾਂ ਤਾਂ ਵੀ ਭੱਜਦੇ ਹਾਂ, ਪਰ ਉਸ ਮਾਸੂਮ ਨੂੰ ਬਾਹਰ ਕੈਦ ਰਹਿਣਾ ਪੈਂਦਾ ਸੀ ਇੱਕ ਕੱਟ ਆਫ ਦੇ ਵਿੱਚ, ਕੱਟ ਆਊਟ ਦੇ ਵਿੱਚ, ਤੇ ਪਲੱਸ ਕੁੱਟ ਖਾਣੀ ਪੈਂਦੀ ਸੀ। ਅਸੀਂ ਦੱਸਣਾ ਚਾਹੁੰਦੇ ਹਾਂ, ਉਸ ਮਨੀ ਸ਼ਰਮਾ ਲੇਡੀਜ਼ ਦੇ ਉੱਪਰ ਪਰਚਾ ਦਰਜ ਹੋ ਗਿਆ ਜੀ, ਔਰ ਉਸ ਦੀ ਜਿਹੜੀ ਮਾਂ ਸੀਗੀ, ਜਿਹੜੀ ਬੱਚੇ ਨੂੰ ਲੈ ਕੇ ਆਈ ਸੀ, ਉਹਦਾ ਨਾਮ ਤਾਂ ਮੇਰੇ ਨਹੀਂ ਚੇਤੇ ਜੀ, ਉਹਦੇ ਉੱਪਰ ਵੀ ਜਿਹੜਾ ਮੁਕੱਦਮਾ ਦਰਜ ਹੋ ਚੁੱਕਿਆ ਤੇ ਉਹ ਇਸ ਵਕਤ ਪਟਿਆਲਾ ਜੇਲ੍ਹ ਦੇ ਵਿੱਚ ਨੇ। ਅਗਲੀ ਕਾਰਵਾਈ ਪ੍ਰਸ਼ਾਸਨ ਨੂੰ ਪਤਾ। ਤੇ ਅਸੀਂ ਧੰਨਵਾਦ ਕਰਦੇ ਹਾਂ ਮੀਡੀਆ ਦਾ, ਪ੍ਰਸ਼ਾਸਨ ਦਾ, ਐਸਐਸਪੀ ਸਾਹਿਬ ਦੇ, ਕਮਿਸ਼ਨਰ ਸਾਹਿਬ ਦੇ, ਐਸਪੀ ਸਾਹਿਬ ਦੇ, ਹਰੇਕ ਉਸ ਰੂਹ ਦੇ, ਐਸਐਚਓ ਸਾਹਿਬ ਦੇ, ਜਿਨ੍ਹਾਂ ਨੇ ਉਸ ਮਾਸੂਮ ਬੱਚੇ ਦੀ ਆਵਾਜ਼ ਨੂੰ ਅੱਗੇ ਪਹੁੰਚਾਇਆ ਔਰ ਉਸ ਮਾਸੂਮ ਬੱਚੇ ਲਈ ਹਾਅ ਦਾ ਨਾਅਰਾ ਮਾਰਿਆ। ਔਰ ਅਸੀਂ ਦੱਸਣਾ ਚਾਹੁੰਦੇ ਹਾਂ, ਜਿਸ ਮਨੁੱਖ ਨੂੰ ਤੁਸੀਂ ਇਸ ਵਕਤ ਸਕਰੀਨ ਤੇ ਦੇਖ ਰਹੇ ਹੋ, ਇਹ ਇਨਸਾਨ ਉਸੇ ਬੱਚੇ ਦਾ ਪਿਤਾ ਜੀ, ਜਿਸ ਇਨਸਾਨ ਨੇ ਜਿਹੜਾ ਆਪਣਾ ਬੱਚਾ ਇੱਥੋਂ ਤੱਕ ਭੇਜਿਆ। ਮਤਲਬ ਅਸੀਂ ਉਹ ਸ਼ਬਦ ਵਰਤਣ ਤੋਂ ਗੁਰੇਜ਼ ਨਹੀਂ ਕਰਾਂਗੇ। ਮਤਲਬ ਦੁਨੀਆ ਧੀਆਂ ਪੁੱਤਾਂ ਨੂੰ ਤਰਸਦੀ ਹੈ, ਇਸ ਇਨਸਾਨ ਨੇ ਦੋ ਬੱਚੇ ਜੰਮ ਕੇ ਜਿਹੜਾ ਐਦਾਂ ਹੀ ਕਿਸੇ ਨੂੰ ਦੇਤੇ ਵੀ ਮੈਂ ਸਾਂਭ ਨਹੀਂ ਸਕਦਾ। ਪਰ ਇਹਦੇ ਬਦਲੇ ਤੁਸੀਂ ਸਾਰੇ ਭੈਣ ਭਰਾ ਸਮਝਿਓ, ਸੋਚਿਓ, ਕਿਉਂਕਿ ਹਰੇਕ ਸੰਗਤ ਨੇ ਸਾਨੂੰ ਪੁੱਛਿਆ ਬੱਚੇ ਦਾ ਬਾਪ ਕਿੱਥੇ ਆ, ਹਰੇਕ ਸੰਗਤ ਨੇ ਕਿਹਾ ਬੱਚੇ ਦਾ ਬਾਪ ਕਿੱਥੇ ਆ, ਉਹਦੀ ਗੱਲ ਸਾਨੂੰ ਪਤਾ ਲੱਗੇ ਵੀ ਇਹ ਬੱਚੇ ਦੇ ਹਾਲਾਤ ਬਣੇ ਕਿੱਦਾਂ। ਪ੍ਰਭਜੀਤ ਨਾਮ ਆ ਜੀ ਇਸ ਇਨਸਾਨ ਦਾ। ਔਰ ਇਹ ਵੀਰ ਤਰਨਤਾਰਨ ਸਾਹਿਬ ਦੇ ਵਿੱਚ ਕਿੱਥੇ ਰਹਿੰਦੇ ਤੁਸੀਂ?
ਹਰੀਕੇ ਰਹਿੰਦੇ ਆ ਜੀ।
ਜ਼ਿਲ੍ਹਾ ਫਿਰੋਜ਼ਪੁਰ।
ਹਰੀਕੇ। ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਹਰੀਕੇ ਰਹਿੰਦੇ ਨੇ ਜੀ। ਇਹ ਉਸ ਜਸਪ੍ਰੀਤ ਬੱਚੇ ਦਾ ਜਿਹੜਾ ਇਹ ਪਿਤਾ ਨੇ, ਜਿਹਨੂੰ ਆਪਾਂ ਕਈ ਦਿਨਾਂ ਤੋਂ ਵੇਟ ਕਰ ਰਹੇ ਹਾਂ। ਇਹ ਆਪਣਾ ਜਿਹੜਾ ਡਰਾਈਵਰੀ ਕਰਦੇ ਨੇ, ਡਰਾਈਵਰੀ ਕਰਕੇ ਆਪਣਾ ਜਿਹੜਾ ਕੰਮਕਾਰ ਤੋਰਦੇ ਨੇ। ਅਸਲ ਹੁੰਦਾ ਕੀ ਹੈ ਜੀ, ਆਪਾਂ ਅੱਗੇ ਜਿਹੜਾ ਜਾਂਚ ਪੜਤਾਲ ਕਰਦੇ ਹਾਂ, ਕੀ ਇਸ ਇਨਸਾਨ ਨੇ ਉਸ ਬੱਚੇ ਨੂੰ ਵੇਚਿਆ ਜਾਂ ਕੀ। ਮਤਲਬ ਅਸਲ ਤਾਂ ਜੀ ਗੁਨੇਗਾਰ ਤਾਂ ਜੀ ਮਨੁੱਖ, ਦੇਖੋ ਆਪਾਂ ਇਹਨੂੰ ਕਹਿ ਸਕਦੇ ਹਾਂ, ਗੁੱਸਾ ਤਾਂ ਸਮਾਜਿਕ ਦੇ ਤੌਰ ਤੇ ਇਸ ਇਨਸਾਨ ਤੇ ਹੈ, ਕਿਉਂਕਿ ਇਸ ਇਨਸਾਨ ਨੂੰ ਸਮਾਜਿਕ ਪੱਖ ਤੋਂ ਹਰੇਕ ਇਨਸਾਨ ਨੇ ਕਿਹਾ ਸਭ ਤੋਂ ਵੱਡੀ ਗਲਤੀ ਇਸ ਇਨਸਾਨ ਦੀ ਆ। ਕਿਉਂਕਿ ਬਾਪ ਕੀ ਹੁੰਦਾ? ਮਾਂ-ਬਾਪ ਸਾਡੇ ਲਈ ਇੱਕ ਅਵਤਾਰ ਨੇ। ਮਾਂ-ਬਾਪ ਸਾਨੂੰ ਚੱਲਣਾ ਸਿਖਾਉਂਦੇ ਨੇ, ਮਾਂ-ਬਾਪ ਸਾਡੀ ਗੰਦਗੀ ਸਾਫ਼ ਕਰਦੇ ਨੇ, ਮਾਂ-ਬਾਪ ਸਾਨੂੰ ਜਦੋਂ ਰੋਟੀ ਨਹੀਂ ਖਾਣੀ ਆਉਂਦੀ, ਸਾਨੂੰ ਮਾਂ-ਬਾਪ ਰੋਟੀ ਖਵਾਉਂਦੇ ਨੇ, ਮਾਂ-ਬਾਪ ਸਾਨੂੰ ਦੱਸਦੇ ਨੇ ਵੀ ਆਹ ਤੇਰਾ ਮਾਮਾ ਲੱਗਦਾ, ਆਹ ਤੇਰਾ ਚਾਚਾ ਲੱਗਦਾ, ਆਹ ਤੇਰਾ ਭਾਈ ਲੱਗਦਾ। ਮਾਂ-ਬਾਪ ਸਾਡੇ ਲਈ ਇੱਕ ਅਵਤਾਰ ਨੇ। ਪਰ ਅੱਜ ਉਹੀ ਮਾਂ-ਬਾਪ, ਉਹੀ ਬਾਪ ਜਿਹਨੇ ਆਪਣੇ ਬੱਚਿਆਂ ਨੂੰ ਧੱਕਤਾ, ਇਹ ਕੀ ਇਹਦੇ ਪਿੱਛੇ ਕਾਰਨ ਆ, ਇਹ ਹੁਣ ਇਹ ਵੀਰ ਦੱਸ ਸਕਦਾ। ਪਰ ਬੜੀ ਦੁੱਖ ਦੀ ਗੱਲ ਆ, ਜੇ ਮੈਂ ਗੱਲ ਕਰਾਂ ਇੱਕ ਸਮਾਜਿਕ ਪੱਖ ਤੋਂ, ਮੈਨੂੰ ਬਹੁਤ ਦੁੱਖ ਲੱਗਿਆ। ਮਤਲਬ ਸਾਡੇ ਕੋਲੇ ਉਹ ਪਰਿਵਾਰ ਆਉਂਦੇ ਨੇ ਜਿਹੜੇ ਕਹਿੰਦੇ ਨੇ ਸਾਨੂੰ ਸਾਡੀ ਜ਼ਿੰਦਗੀ 'ਚ ਬੱਚਾ ਨਸੀਬ ਨਹੀਂ ਹੋਇਆ, ਸਾਡੇ ਕੋਲੇ ਨਾ ਧੀ, ਨਾ ਪੁੱਤ, ਨਾ ਭਾਈ, ਨਾ ਭੈਣ, ਕੋਈ ਨਹੀਂ ਹੈਗਾ ਸਾਡੀ ਜ਼ਿੰਦਗੀ 'ਚ, ਦੁਨੀਆ ਤਰਸ ਰਹੀ ਆ। ਸਾਡੇ ਕੋਲੇ ਬਹੁਤ ਪਰਿਵਾਰ ਨੇ ਜਿਹੜੇ ਇਹਨਾਂ ਰੱਬੀ ਰੂਹਾਂ ਨੂੰ ਆਪਣਾ ਪੁੱਤ ਮੰਨਦੇ ਨੇ। ਜੇਕਰ ਆਪਾਂ ਉਹਨਾਂ ਦੀ ਲਾਈਫ ਤੋਂ ਲੈ ਕੇ ਚੱਲੀਏ, ਉਹ ਇੱਕ ਮਾਸੂਮ ਬੱਚਿਆਂ ਨੂੰ ਤਰਸਦੇ ਨੇ ਵੀ ਸਾਡੇ ਧੀ ਜਾਂ ਪੁੱਤ ਆ, ਕੋਈ ਤਾਂ ਸਾਨੂੰ ਪਰਮਾਤਮਾ ਚੀਜ਼ ਦਵੇ। ਪਰ ਇੱਕ ਇਹ ਇਨਸਾਨ ਆ ਜਿਹਨੇ ਆਪਣੇ ਦੋਨੇ ਪੁੱਤ ਇਦਾਂ ਹੀ ਕਿਸੇ ਨੂੰ ਦੇਤੇ, ਇੱਕ ਕਿਸੇ ਹੋਰ ਨੂੰ, ਇੱਕ ਕਿਸੇ ਹੋਰ ਨੂੰ। ਦੋਨੇ ਮਾਸੂਮ ਇੰਨੇ ਪਿਆਰੇ ਜਿਹੇ ਬੱਚੇ ਨੇ, ਪਰ ਇਸ ਇਨਸਾਨ ਨੂੰ ਤਰਸ ਨਹੀਂ ਆਇਆ। ਮਤਲਬ ਹੁਣ ਆਪਾਂ ਇਹ ਗੱਲ ਹੀ ਤੋਂ ਪੁੱਛਦੇ ਹਾਂ, ਪਹਿਲਾਂ ਇਹ ਬਣਿਆ ਕੀ ਆ, ਕਾਰਨ ਕੀ ਆ। ਇਹ ਵੀਰ ਆਪਣਾ ਪੱਖ ਰੱਖਣਾ ਚਾਹੁੰਦਾ। ਸਾਡਾ ਫਰਜ਼ ਬਣਦਾ ਜੇਕਰ ਅਸੀਂ ਇਸ ਕੇਸ ਦੇ ਵਿੱਚ ਉਹਨਾਂ ਦੇ ਉੱਪਰ ਪੈਰਵਾਈ ਕਰਵਾਈ ਆ, ਕੇਸ ਦਰਜ ਕਰਾਇਆ, ਤਾਂ ਇਹਨਾਂ ਦਾ ਪੱਖ ਵੀ ਸੁਣਨਾ ਸਾਡਾ ਬਣਦਾ ਜੀ ਫਰਜ਼। ਇਹਨਾਂ ਦਾ ਆਪਾਂ ਸੁਣਦੇ ਹਾਂ ਜੀ ਵੀ ਕੀ ਇਹੋ ਜਿਹਾ ਕਾਰਨ ਬਣਿਆ, ਉਦੋਂ ਅਗਲਾ ਫੈਸਲਾ ਜਿਹੜਾ ਫੇਰ ਕਰਾਂਗੇ। ਵੀਰੇ, ਤੁਸੀਂ ਕੀ ਕੰਮ ਕਰਦੇ ਹੋ?
ਵੀਰੇ, ਡਰਾਈਵਰੀ ਕਰਦੇ ਆ ਜੀ।
ਅੱਛਾ ਜੀ, ਕੀ ਹੋਇਆ ਵੀਰੇ, ਤੁਹਾਡਾ ਵਿਆਹ, ਪਹਿਲਾਂ ਵਿਆਹ ਹੋਇਆ ਪਿਆ ਸੀ?
ਹਾਂਜੀ, ਵਿਆਹ ਹੋਇਆ ਜੀ।
ਤੁਹਾਡਾ ਮਤਲਬ ਡਿਵੋਰਸ ਹੋ ਗਿਆ ਘਰ?
ਹਾਂਜੀ।
ਅੱਛਾ ਜੀ।
ਡਿਵੋਰਸ।
ਉਹ ਜਦੋਂ ਡਿਵੋਰਸ ਹੋਇਆ, ਉਦੋਂ ਬਾਅਦ ਤੁਸੀਂ ਬੱਚਿਆਂ ਨੂੰ ਤੁਸੀਂ ਸਾਂਭਿਆ ਫਿਰ?
ਹਾਂਜੀ।
ਕਿੰਨਾ ਟਾਈਮ ਜੀ?
ਕਿ ਰੱਖੇ ਕੋਈ 5-6 ਮਹੀਨੇ ਜੀ ਆਪਦੇ ਕੋਲ। ਕਿ ਡਰਾਈਵਰੀ ਦਾ ਕੰਮ ਸੀ, ਹੋਰ ਤੇ ਮੈਂ ਕੁਛ ਵੀ ਨਾ, ਜ਼ਮੀਨ ਵੀ ਥੋੜ੍ਹੀ ਆ।
ਕਿੰਨੀ ਜ਼ਮੀਨ ਆ ਵੀਰੇ?
ਜ਼ਮੀਨ ਹੈਗੀ ਆ ਕਿੱਲਾ ਕੁ ਜੀ। ਓਕੇ। ਹਾਂਜੀ, ਤੇ ਉਹ ਵੀ ਰੇਤਲੀ ਆ ਪੈਲੀ, ਕਿ ਮੰਨ ਲਓ ਫਸਲ ਫੁਸਲ ਘੱਟ ਹੀ ਹੁੰਦੀ ਆ।
ਡਰਾਈਵਰੀ ਮਤਲਬ ਤੁਸੀਂ ਕਿੱਥੇ ਕਿੱਥੇ ਚਲਾਉਂਦੇ ਟਰੱਕ?
ਜੀ, ਗੁਹਾਟੀ ਚੱਲਦੇ ਆ ਜੀ।
ਓਕੇ, ਉਰੋਂ ਤੁਸੀਂ ਹਰ ਵਕਤ ਉੱਥੇ ਹੀ ਰਹਿੰਦੇ ਹੋ?
ਨਹੀਂ ਨਹੀਂ, ਉੱਧਰੋਂ ਇੱਧਰ ਪੰਜਾਬ ਆਈਦਾ ਜੀ।
ਓਕੇ।
ਹਾਂਜੀ।
ਫਿਰ ਪੰਜਾਬ ਆਈਦਾ, ਦੁਨੀਆ ਡਰਾਈਵਰੀ ਕਰਦੀ ਹੈ। ਡਰਾਈਵਰੀ ਤਾਂ ਲੋਕ ਅਮਰੀਕਾ 'ਚ ਵੀ ਕਰਦੇ ਨੇ, ਕੈਨੇਡਾ 'ਚ ਵੀ ਕਰਦੇ ਨੇ, ਆਸਟ੍ਰੇਲੀਆ 'ਚ ਵੀ ਕਰਦੇ ਨੇ। ਆਪਣੇ ਘਰ ਤੋਂ ਬਹੁਤ ਦੂਰ ਦੂਰ ਲੋਕ ਜਾਂਦੇ ਨੇ ਡਰਾਈਵਰੀਆਂ ਕਰਨ ਨੂੰ, ਆਪਣੇ ਬੱਚੇ ਥੋੜ੍ਹੀ ਸਿੱਟਦੇ ਨੇ ਵੀਰੇ।
ਹਾਂਜੀ, ਨਹੀਂ ਵੀਰੇ, ਉਹ ਤੇ ਗੱਲ ਠੀਕ ਆ। ਬਾਕੀ ਪਤਾ ਕੀ ਚੱਕਰ, ਚਾਲ ਬਹੁਤ ਗਲਤ ਸੀ ਉਹ ਜਨਾਨੀ ਦੇ, ਬਹੁਤ ਜ਼ਿਆਦੇ। ਠੀਕ ਹੈ ਜੀ, ਮੇਰੀ ਗੱਲ ਸੁਣੋ, ਮੈਂ ਪੈਸੇ ਭੇਜਦਾ ਰਿਹਾ, ਠੀਕ ਆ, ਔਰ ਮੇਰਾ ਭਰਾ ਵੀ ਨਾਲ ਰਲ ਕੇ, ਠੀਕ ਆ, ਬਸ ਲਾਗੇ ਸੀ ਕਿਸੇ ਨਾਲ ਗੱਲਬਾਤ ਚੱਲਦੀ ਉਹਦੀ, ਠੀਕ ਹੈ ਜੀ, ਉੱਧਰ ਚੱਲ ਜਾਂਦੀ ਸੀ ਆਪਦਾ ਸੁਰਖੀ ਬਿੰਦੀ ਜੋ ਵੀ ਲਾਉਂਦੀ ਸੀ। ਜਵਾਕ ਮੇਰੇ ਇਸ ਤਰ੍ਹਾਂ ਰਹਿੰਦੇ, ਮੇਰੇ ਚਾਚੇ ਤਾਏ ਦੱਸਦੇ ਕਿ ਯਾਰ ਤੇਰੇ ਜਵਾਕ ਕਿ ਆ ਕਿ ਇਹਨਾਂ ਨੂੰ ਰੱਖਣ ਦਿਆਂ ਤੂੰ, ਕਿ ਪੈਸੇ ਘੱਲੀ ਜਾਂਦਾ, ਕੋਈ ਫਾਇਦਾ ਥੋੜ੍ਹਾ ਤੇਰਾ ਕੋਈ ਪੈਸੇ ਘੱਲਣ ਦਾ, ਠੀਕ ਆ। ਤੇ ਮੈਂ ਆਖਿਆ ਜੀ ਕੋਈ ਗੱਲ ਨਹੀਂ, ਮੈਂ ਆ ਜਾਂਦਾ। ਮੈਂ ਆਇਆ, ਮੇਰੇ ਭਾਬੀ ਨੇ ਰਾਜੀਨਾਮਾ ਕਰਾਇਆ ਸਾਡਾ, ਕਹਿੰਦੇ ਕੋਈ ਨਹੀਂ ਬੈਠ। 6-7 ਵਾਰ ਸਾਡੀ ਲੜਾਈ ਹੋਈ ਆ। ਭਾਬੀ ਕਹਿੰਦੀ ਕੋਈ ਗੱਲ ਨਹੀਂ ਆ, ਕਿ ਮੁੜ ਕੇ ਦੁਬਾਰਾ ਫੇਰ ਔਖਾ ਹੋ ਜਾਊਗਾ, ਘਰ ਨਹੀਂ ਬਣਦੇ ਵਾਰ-ਵਾਰ, ਠੀਕ ਆ। ਚਲੋ ਮੰਨੀ ਗੱਲ ਸਾਰੀ। ਫਿਰ ਉਹ ਇਹ ਹਟੀ ਨਹੀਂ ਜਨਾਨੀ ਉਹਦੇ ਪਿੱਛੇ ਜਾਣੋਂ, ਕਹਿੰਦੀ ਮੈਂ ਜਾਣਾ। ਫਿਰ ਇਹਨੇ ਮੈਨੂੰ ਫੋਨ ਕੀਤਾ ਕਿ ਮੈਨੂੰ ਆਣ ਕੇ ਤਲਾਕ ਚਾਹੀਦੇ ਆ, ਠੀਕ ਆ, ਕਿ ਮੈਂ ਜਾਣਾ ਚਾਹੁੰਦੀ ਉਹਦੇ ਘਰ, ਉਹ ਮੈਨੂੰ ਫੁੱਲਾਂ ਵਾਂਗੂ ਰੱਖੂਗਾ, ਠੀਕ ਹੈ ਜੀ। ਇਹ ਗੱਲ ਕਹੀ ਹੈ।
ਉਹਨਾਂ ਨੇ, ਤੁਹਾਡੀ ਵਾਈਫ ਨੇ ਤੁਹਾਨੂੰ ਛੱਡਤਾ ਜੀ।
ਹਾਂਜੀ ਸਰ।
ਮੈਂ ਤੁਹਾਨੂੰ ਸਵਾਲ ਵੀਰੇ ਇਹ ਕੀਤਾ ਤੁਹਾਡੇ ਬੱਚਿਆਂ ਦਾ, ਘਰ ਵਾਲੀ ਨਾਲ ਤੁਹਾਡਾ ਹੋ ਗਿਆ ਡਿਵੋਰਸ, ਉਹ ਤੁਹਾਡਾ ਇੱਕ ਪਰਿਵਾਰਕ ਮਸਲਾ, ਤੁਹਾਡੀ ਮੀਆਂ ਬੀਬੀ ਦੀ ਨਹੀਂ ਨਿਭੀ, ਤੁਸੀਂ ਵੱਖ ਹੋ ਗਏ, ਦੁਨੀਆ ਵੱਖ ਹੁੰਦੀ ਆ।
ਹਾਂਜੀ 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 ਹਾਂਜੀ
ਮੈਂ ਬਹੁਤ ਵੱਡੇ ਸੈਲੀਬ੍ਰਿਟੀ ਅਮੀਰ ਖਾਨ ਨੇ ਜਿਹੜੇ, ਉਹਨਾਂ ਦੀ ਨਿਊਜ਼ ਆਈ, ਉਹ ਇੱਕ ਖੁਸ਼ੀ ਦੇ ਨਾਲ ਦੋਨੇ ਵੱਖ ਹੋ ਗਏ।
ਹਾਂਜੀ ਹਾਂਜੀ।
ਮੈਂ ਕਹਿੰਦਾ ਫਿਰ ਬੱਚੇ ਜ਼ਰੂਰੀ ਤੇ ਕਿਸੇ ਨੂੰ ਦੇਣੇ ਵੀਰੇ?
ਪਤਾ ਕੀ ਹੋਇਆ ਵੀਰ ਜੀ, ਮੈਂ ਪਾਲ ਨਹੀਂ ਸਕਦਾ, ਠੀਕ ਆ। ਦੇਖੋ ਮੈਂ ਇਕੱਲਾ ਹੈਗਾ ਏ, ਭਰਾ ਏ ਤੇ ਮਾਂ ਵੀ ਇੱਥੇ ਰੋ ਕੇ ਕਰ ਗਏ ਕਿ ਇਹਨੇ ਵੇਚਤਾ। ਮੈਨੂੰ ਦੱਸੋ ਮੈਂ ਵੇਚਣ ਵਾਲਾ ਬੰਦਾ ਹੈਗਾ ਜੀ?
ਜੇ ਪੁਲਿਸ ਨੇ ਕੱਢ ਲਿਆਂਦਾ ਵੀ ਤੁਸੀਂ ਵੇਚਿਆ?
ਨਹੀਂ ਜੀ, ਕਿਤੇ ਵਾਸਤੇ ਨਹੀਂ। ਇਹ ਬੰਦੇ ਮੈਨੂੰ ਵਿਖਾ ਦੇਣ ਕਿ ਕਿੱਥੇ ਵੇਚਿਆ, ਦੱਸਣ।
ਕੌਣ ਮਤਲਬ?
ਇਹ ਜਿਹੜਾ ਮੇਰਾ ਭਰਾ ਤੇ ਮੇਰੀ ਮਾਤਾ ਇੱਥੇ ਰੋਂਦੇ ਗਏ ਆ। ਸਾਡੀ ਮਾਂ ਨੇ ਕੀ ਬਣਾਇਆ? ਕੁਛ ਵੀ ਨਹੀਂ ਬਣਾਇਆ ਅਜੇ ਤੱਕ। 40-45 ਹਜ਼ਾਰ ਰੁਪਈਆ ਤਨਖਾਹ ਆਉਂਦੀ ਆ, ਬਸ ਲੋਕਾਂ ਨੂੰ ਖਵਾਤੀ।
ਕਾਹਦੀ ਤਨਖਾਹ ਹੁੰਦੀ ਹੈ?
ਮੇਰਾ ਡੈਡੀ ਲਾਈਨਮੈਨ ਸੀ ਬਿਜਲੀ 'ਚ, ਨਿੱਕਾ ਹੁੰਦਾ ਮੈਂ ਪਾਲਦਾ ਰਿਹਾ ਜੀ। ਪਿਲਸ਼ਨ ਆਉਂਦੀ ਆ ਜੀ ਉਹਦੀ।
ਓਕੇ।
ਹਾਂਜੀ, ਛੋਟਾ ਹੁੰਦਾ ਮੈਂ ਉਹਨੂੰ ਲਿਆਉਂਦਾ ਰਿਹਾ। ਮੇਰੇ ਭੂਆ ਫੁੱਫੜ ਸਾਰੇ ਰਿਸ਼ਤੇਦਾਰ ਸਾਰਿਆਂ ਨੂੰ ਪਤਾ ਕਿੱਡੇ ਵਕਤ ਨਾਲ ਪਾਲਿਆ।
ਕਿਹਨੂੰ ਪਾਲਿਆ ਮਤਲਬ?
ਜਾਣੀ ਕਿ ਆਪਦੇ ਡੈਡੀ ਨੂੰ ਲਿਆਉਂਦਾ ਰਿਹਾ ਕੋਲ, ਸ਼ਰਾਬ ਬੜੀ ਪੀਂਦਾ ਸੀ।
ਅੱਛਾ ਜੀ।
ਹਾਂਜੀ।
ਨਹੀਂ ਮਤਲਬ ਵੀਰੇ ਉਹ ਗੱਲ ਠੀਕ ਆ, ਦਾਦੀ ਨੇ ਨਹੀਂ ਪਾਲਿਆ ਜਾਂ ਤੁਹਾਡੀ ਵਾਈਫ ਛੱਡ ਗਈ, ਮੈਂ ਕਹਿੰਦਾ ਮੰਨ ਲੈਂਦੇ ਆ ਚਲੋ ਇਹ ਗੱਲ ਤੁਹਾਡੀ ਠੀਕ ਆ ਵੀ ਤੁਹਾਡੀ ਵਾਈਫ ਨੇ ਤੁਹਾਨੂੰ ਛੱਡਤਾ ਜਾਂ ਦਾਦੀ ਦਾ ਕੋਈ ਕਸੂਰ ਆ ਜਾਂ ਤੁਹਾਡੇ ਭਰਾ ਦਾ ਕਸੂਰ ਆ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਮੈਨੂੰ ਇਹ ਦੱਸ ਦੇ ਵੀਰੇ ਵੀ ਉਹਨਾਂ ਮਾਸੂਮ ਬੱਚਿਆਂ ਦਾ ਕੀ ਕਸੂਰ ਆ, ਮੈਨੂੰ ਦੱਸ ਤਾਂ ਦੇ।
ਉਹਨਾਂ ਦਾ ਕੋਈ ਕਸੂਰ ਨਹੀਂ ਜੀ, ਮੇਰੀ ਗੱਲ ਸੁਣੋ, ਮੇਰੇ ਤੋਂ ਪਲਦੇ ਨਹੀਂ, ਠੀਕ ਆ। ਮੈਂ ਚਲੋ ਆਪਣੀ ਦੀਦੀ ਸੀ, ਠੀਕ ਆ, ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਮੇਰੇ ਇੱਕ ਔਖਾ ਕੰਮ, ਮੈਂ ਗੱਡੀ ਤੇ ਜਾਣ ਵਾਲਾ ਬੰਦਾ ਨਹੀਂ ਰਿਹਾ ਸਰਦਾ ਜੀ, ਠੀਕ ਆ। ਘਰੇ ਰਿਹਾ ਵਿਹਲਾ, ਮੈਂ ਕੀ ਖਾਊਂਗਾ, ਕੀ ਕਮਾਊਂਗਾ, ਕੀ ਉਹਨਾਂ ਨੂੰ ਖਵਾਊਂਗਾ? ਜੇ ਮੰਨ ਲਓ ਘਰੇ ਵੀ ਮੈਂ ਰਹੂੰਗਾ, ਉਹਨਾਂ ਨੂੰ ਕੀ?
ਘਰੇ ਦਾਦੀ ਕੋਲੇ ਰਹਿੰਦੇ ਸੀ, ਤੁਹਾਨੂੰ ਕੀ ਦਿੱਕਤ ਸੀ?
ਨਹੀਂ ਜੀ, ਦਾਦੀ ਸਾਡੀ ਕਿਰਾਏ ਤੇ ਬੈਠੀ ਆ, ਵੱਖਰੀ ਰਹਿੰਦੀ ਆ ਪਿੰਡ। ਮੈਂ ਠਾੜ ਮੇਰਾ ਘਰ ਆ, ਉਂਝ ਬੂਹੇ ਬੂਹੇ ਸਭ ਕੁਝ ਲਾ ਕੇ ਉਹ ਰੱਖਿਆ ਅਸੀਂ ਘਰੇ ਕਿ ਆ ਭਰਾ ਦੇ ਕਰਕੇ।
ਮਤਲਬ ਦਾਦੀ ਬੱਚੇ ਨੂੰ ਨਹੀਂ ਸਾਂਭਦੀ ਸੀ?
ਨਹੀਂ ਜੀ ਆਉਂਦੀ ਜੀ ਨਾ।
ਓਕੇ, ਉਹ ਤਾਂ ਇਦਾਂ
ਉਹਨੇ ਕਿਹਾ ਵੀ ਹੈਗਾ ਜੀ ਕਿ ਮੈਂ ਨਹੀਂ ਸਾਂਭ ਸਕਦੀ।
ਓਕੇ, ਫਿਰ ਜਿਹੜਾ ਤੁਹਾਡਾ ਭਰਾ ਸੀਗਾ ਉਹ ਵੀ ਨਹੀਂ ਸਾਂਭਦਾ ਸੀ?
ਨਹੀਂ ਜੀ।
ਨਹੀਂ ਫਿਰ ਜਦੋਂ ਤੁਹਾਡੀ ਵਾਈਫ ਛੱਡ ਗਈ, ਤੁਹਾਡੇ ਬੱਚੇ ਘਰ ਸੀਗੇ, ਕਿਹਦੇ ਕੋਲੇ ਸੀਗੇ ਘਰੇ?
ਜਵਾਕ ਮੇਰੇ ਕੋਲ ਸੀ, ਚਾਚੇ ਹੋਣਾਂ ਕੋਲ ਰਹਿੰਦੇ ਸੀ ਤੇ ਨਾਲ ਗੋਪੀ ਸੀ ਮੇਰਾ ਭਰਾ, ਉਹ ਕਿਤੇ ਆ ਜਾਂਦਾ ਸੀ, ਕਿਤੇ ਨਸ਼ਾ ਮਿਲ ਗਿਆ ਛੱਡ ਜਾਣਾ ਚਾਚੇ ਹੋਣਾਂ ਕੋਲ ਮੇਰੇ ਕੋਲ, ਠੀਕ ਆ। ਆ ਜਾਣਾ ਕਿਤੇ ਕਿਤੇ ਪੈ ਜਾਣਾ, ਕਿਤੇ ਕਿਤੇ ਪੈ ਜਾਣਾ, ਕਿਤੇ ਕਿਤੇ ਲੈ ਜਾਣਾ, ਕਿਤੇ ਕਿਤੇ। ਮੈਨੂੰ ਫਿਰ ਫੋਨ ਕੀਤਾ ਇਹਨਾਂ ਨੇ, ਫਿਰ ਮੈਂ ਆਇਆ। ਫਿਰ ਮੈਂ ਦੀਦੀ ਨੂੰ ਆਖਿਆ, ਮੈਂ ਕਿਹਾ ਜੇ ਕਿਸੇ ਨੂੰ ਜਵਾਕ ਚਾਹੀਦਾ ਹੋਵੇ ਲੋੜਵੰਦ, ਕਿ ਮੰਨ ਲਾ ਮੇਰੇ ਤੋਂ ਤੇ ਪਲ ਨਹੀਂ ਦੇ ਜੀ, ਮੈਂ ਡਰਾਈਵਰ ਬੰਦਾ ਹੈ, ਠੀਕ ਹੈ ਜੀ।
ਤੁਸੀਂ ਅੱਛਾ ਦੱਸੋ।
ਬਾਅਦ ਚ ਇਹਨਾਂ ਨੇ ਦੱਸਿਆ ਕਿ ਐਂ ਕਰਕੇ ਜਵਾਕ ਆਪਾਂ ਕੋਈ ਨਹੀਂ ਗੋਦ ਦੇ ਦਿੰਦੇ ਆ।
ਕਿਹਨਾਂ ਨੇ ਦੱਸਿਆ ਜੀ ਮਤਲਬ?
ਇਹ ਦੀਦੀ ਉਹਨਾਂ ਨੇ।
ਕਿਹੜੀ ਦੀਦੀ ਵੀਰੇ?
ਦੀਦੀ ਆਪਣੀ ਆ ਭਾਜੀ ਹੁਣੀ।
ਅੱਛਾ ਜੀ, ਜਿਹੜੇ ਇਹ ਬਾਈ ਉਹਨਾਂ ਨੇ ਜੀ? ਠੀਕ, ਇਹਨਾਂ ਨੇ ਦੱਸਿਆ ਵੀ ਆਪਾਂ ਜਵਾਕ ਗੋਦ ਦੇ ਦਿੰਦੇ ਆ। ਇਹਨਾਂ ਨੇ ਦੱਸਿਆ ਤੁਹਾਨੂੰ, ਤੁਸੀਂ ਇਹਨਾਂ ਨੂੰ ਕਿਹਾ ਵੀ ਮਤਲਬ?
ਹਾਂਜੀ, ਹਾਂਜੀ, ਮੈਂ ਦੀਦੀ ਨੂੰ ਕਿਹਾ ਸੀ। ਹਾਂ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਇੱਕ ਜਵਾਕ ਉਹਨਾਂ ਦੇ ਦੋ ਮੁੰਡੇ ਆ ਕਿ ਉਹਨਾਂ ਦੇ ਪੂਰੇ ਹੋ ਗਏ, ਕੁੜੀ ਆ, ਤੇ ਅਸੀਂ ਰੱਖ ਲਾਂਗੇ ਕਿ ਜਵਾਕ।
ਚਲੋ ਉਹ ਠੀਕ ਆ, ਕੋਈ ਗੱਲ ਨਹੀਂ, ਜਿਹਦੇ ਕੋਲ ਬੱਚਾ ਨਹੀਂ ਹੁੰਦਾ ਉਹ ਰੱਖ ਲੈਂਦੇ ਨੇ, ਪਾਲ ਲੈਂਦੇ ਨੇ। ਪਰ ਵੀਰੇ ਮੈਨੂੰ ਐਂ ਤਾਂ ਦੱਸ ਦਿਓ, ਤੁਹਾਡਾ ਫਰਜ਼ ਕੀ ਬਣਦਾ ਸੀ? ਇਕੱਲਾ ਵਿਆਹ, ਇਕੱਲਾ ਘਰ ਵਾਲੀ ਤੱਕ ਤੀ, ਜੇ ਘਰ ਵਾਲੀ ਰਹਿ ਜਾਂਦੀ ਫੇਰ ਸਾਰਾ ਕੁਝ ਠੀਕ ਸੀਗਾ। ਮਤਲਬ ਤੁਹਾਡਾ ਤਾਂ ਬਸ ਇਕੱਲਾ ਵਾਈਫ ਤੱਕ ਸੀਮਿਤ ਸੀ, ਬੱਚੇ ਦਾ ਤੁਹਾਨੂੰ ਕੋਈ ਜ਼ਰੂਰੀ ਨਹੀਂ। ਤੁਸੀਂ ਕਿਉਂ ਉਹਨਾਂ ਨੂੰ ਜਨਮ ਦਿੱਤਾ ਵੀਰੇ?
ਨਹੀਂ ਜੀ, ਬੱਚੇ ਤਾਂ ਮੇਰੀ ਗੱਲ ਸੁਣੋ, ਜਦੋਂ ਆ ਮੈਨੂੰ
ਪਾਲ ਹੀ ਨਹੀਂ ਸਕਦੇ, ਤੁਸੀਂ ਕਿਸੇ ਹੋਰ ਲੇਡੀਜ਼ ਨਾਲ ਵਿਆਹ ਕਰਾਇਆ ਨਾ ਉਦੋਂ ਬਾਅਦ?
ਨਹੀਂ ਜੀ।
ਤੁਸੀਂ ਕਿਸੇ ਹੋਰ ਨਾਲ ਰਹਿੰਦੇ ਹੋ ਨਾ?
ਨਹੀਂ ਕਰਾਇਆ।
ਤੁਹਾਡੀ ਮਾਤਾ ਨੇ ਦੱਸਿਆ ਵੀ ਉਹ ਕਿਸੇ ਲੇਡੀ ਦੇ ਨਾਲ ਰਹਿੰਦਾ, ਵੀ ਉਹ ਬੱਚਿਆਂ ਨਾਲ ਮੇਰੀ ਗੱਲ ਕਰਾਉਂਦਾ ਸੀ।
ਮੇਰੀ ਗੱਲ ਸੁਣੋ, ਮੈਂ ਇਹ ਗੱਲ ਤੁਹਾਨੂੰ ਦੱਸਦਾ ਸਿੱਧੀ, ਠੀਕ ਆ? ਕਿ ਮੰਨ ਲਓ ਜੇ ਆਪਾਂ ਨੂੰ ਉਹਨੇ ਕਹਿਤਾ, ਜਿਹਦੇ ਇਹ ਬੱਚੇ ਸੀ, ਉਹਨੇ ਕਹਿਤਾ ਕਿ ਤੂੰ ਵਿਆਹ ਨਹੀਂ ਕਰਾ ਸਕਦਾ, ਠੀਕ ਆ? ਕਹਿੰਦੀ ਤੂੰ ਵਿਆਹ ਨਹੀਂ ਕਰਾ ਸਕਦਾ, ਤੇਰਾ ਵਿਆਹ ਹੋ ਨਹੀਂ ਸਕਦਾ, ਮੈਂ ਜਦੋਂ ਚਲੀ ਗਈ ਤੇਰੇ ਘਰ ਅੱਗ ਮੱਚੂਗੀ, ਠੀਕ ਆ? ਕਿ ਜਾਣੀ ਕਿ ਚੁੱਲ੍ਹੇ।
ਇਹਨਾਂ ਬੱਚਿਆਂ ਦੀ ਮਾਂ ਕਹਿੰਦੀ ਮਤਲਬ?
ਇਹਨਾਂ ਦੀ ਮਾਂ ਕਹਿੰਦੀ, ਠੀਕ ਆ। ਤੇ ਮੈਂ ਆਪਾਂ ਇੰਨੀ ਗੱਲ ਕਰਨੀ ਕਿਉਂ ਆ, ਚੱਲ ਜੇ ਆਪਣੀ ਲੜਾਈ ਵੀ ਹੋਈ ਆ, ਤੁਸੀਂ ਬਹੋ ਫੇਰ। ਫੇਰ ਇਹਨੇ ਪਤਾ ਨਹੀਂ ਮੈਨੂੰ ਫੋਨ ਕੀਤਾ, ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਣ ਕੇ ਕਰ ਦਿੰਦੇ। ਇਹਨੇ ਮਿੰਟੋ ਮਿੰਟ ਜਵਾਕ ਸੁੱਟੇ ਮੇਰੇ ਅੱਗੇ, ਕਹਿੰਦੀ ਤਲਾਕ ਦੇ ਮੈਨੂੰ ਫਟਾਫਟ, ਚਾਹੀਦੇ ਆ ਤਲਾਕ। ਠੀਕ ਹੈ ਜੀ, ਆਪਾਂ ਤਲਾਕ ਦੇ ਤੇ ਚਲੇਗੀ।
ਉਹ ਕਿੱਥੇ ਵਿਆਹ ਕਰਾ ਲਿਆ?
ਉਹਨੇ ਲਾਗੇ ਕਰਾਇਆ ਜੀ।
ਲਾਗੇ ਕਿੱਥੇ?
ਯਾਨੀ ਕਿ ਨਾਲ ਹੀ 1 ਕਿਲੋਮੀਟਰ।
ਕਿਲੋਮੀਟਰ ਦੂਰ। ਅਸਲ ਮਾਂ ਦੀ ਕਿੱਡੀ ਦਰਿੰਦਗੀ ਆ, ਉਸ ਮਾਂ ਨੇ 9 ਮਹੀਨੇ ਪੇਟ 'ਚ ਪਾਲ ਕੇ ਜਸਪ੍ਰੀਤ ਨੂੰ, ਦੂਜੇ ਦਾ ਕੀ ਨਾਮ ਆ ਬੱਚੇ ਦਾ? ਜਸਕਰਨ ਨੂੰ 9 ਮਹੀਨੇ ਪਾਲ ਕੇ ਉਸ ਆਂਦਰਾਂ ਨੂੰ ਸੱਟ ਕੇ ਚੱਲ ਗਈ। ਉਹਨੂੰ ਵੀ ਇੱਕ ਸਿਰਫ ਅਗਲਾ ਜੀਵਨ ਦਿਖਦਾ ਵੀ ਮੇਰਾ ਘਰ ਵਾਲਾ। ਮਤਲਬ ਤੁਸੀਂ ਦੇਖੋ ਸਾਡਾ ਸਮਾਜ ਕਿੱਥੇ ਗਿਰ ਗਿਆ। ਸਭ ਤੋਂ ਵੱਡੀ ਗਲਤੀ ਕਿਹਦੀ ਆ ਇਹਦੇ ਵਿੱਚ? ਉਸ ਮਾਂ ਦੀ ਆ, ਜਿਹਨੇ ਉਸ ਬੱਚਿਆਂ ਨੂੰ ਇਸ ਹਾਲਾਤ ਤੱਕ ਪਹੁੰਚਾਤਾ ਵੀ ਉਹਨਾਂ ਦੇ ਬੈਲਟਾਂ ਤੱਕ ਪੈਣ ਲੱਗ ਗਈਆਂ। ਸਭ ਤੋਂ ਵੱਡੀ ਗੁਨੇਗਾਰ ਉਹ ਮਾਂ। ਦੇਖੋ, ਮਾਂ ਨੇ ਬੱਚਿਆਂ ਨੂੰ ਜਨਮ ਦਿੱਤਾ, ਮਾਂ ਆਪਣੇ ਬੱਚੇ, ਤੁਸੀਂ ਕਿਸੇ ਜਾਨਵਰ ਨੂੰ ਕਹੋ ਨਾ, ਤੁਸੀਂ ਜੇ ਆਪਾਂ ਗੱਲ ਕਰੀਏ, ਸਾਡੇ ਇੱਥੇ ਰੋਡ ਤੇ ਬਾਂਦਰ ਬਾਂਦਰੀਆਂ ਰਹਿੰਦੇ ਨੇ, ਤੁਸੀਂ ਦੇਖੋ ਆਪਣੇ ਪੇਟ ਦੇ ਨਾਲ ਬੱਚੇ ਨੂੰ ਲਾ ਕੇ ਰੱਖਦੀ ਆ, ਸਵਾਲ ਇਹ ਪੈਦਾ ਨਹੀਂ ਹੁੰਦਾ ਵੀ ਉਹ ਬੱਚੇ ਨੂੰ ਛੱਡ ਦੇਵੇ।
ਬਾਈ ਜੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਿੱਧੀ ਗੱਲ ਦੱਸਣ ਦਿਆਂ ਕਿ ਮੈਂ ਡਰਾਈਵਰੀ ਕਰਦਾ।
ਨਹੀਂ, ਇੱਕ ਮੇਰਾ ਸਵਾਲ ਹੋਰ ਆ, ਤੁਸੀਂ ਉਹ ਜਿਹੜੀ ਅੱਗੇ ਕਿਸੇ ਨਾਲ ਵਿਆਹ ਕਰਾਇਆ ਜਾਂ ਕਿਸੇ ਨਾਲ ਰਹਿੰਦੇ ਹੋ, ਹੈਗੀ ਕੁੜੀ?
ਨਹੀਂ ਜੀ।
ਝੂਠ ਬੋਲਦੇ
ਨਾ, ਮੇਰੀ ਗੱਲ ਸੁਣੋ, ਉਹ ਝੂਠ ਮਾਰ ਕੇ ਗਏ ਆ, ਠੀਕ ਆ। ਮੇਰੀ ਗੱਲਬਾਤ ਜ਼ਰੂਰ ਚੱਲਦੀ ਆ, ਠੀਕ ਆ ਜੀ। ਮੈਂ ਕੋਈ ਵਿਆਹ ਨਹੀਂ ਉਹਦੇ ਨਾਲ ਕਰਾਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਪੈਸਾ ਨਹੀਂ ਦਿੱਤਾ ਜੀ। ਗੱਲ ਮੈਂ ਜ਼ਰੂਰ ਕਰਦਾ।
ਤੁਸੀਂ ਕਿਸੇ ਦੇ ਬੱਚਿਆਂ ਨਾਲ, ਉਹ ਬੇਬੇ ਕਹਿੰਦੀ ਸੀ ਵੀ ਮੇਰੀ ਕਿਸੇ ਦੇ ਬੱਚਿਆਂ ਨਾਲ ਗੱਲ ਕਰਾਈ ਹੈ, ਕਰਾਈ ਹੈ?
ਇਹ ਗੱਲ ਝੂਠ ਹੈ ਜੀ।
ਤੇ ਦੂਜੀ ਗੱਲ, ਤੁਹਾਡਾ ਭਰਾ ਕਹਿੰਦਾ ਵੀ ਜਦੋਂ ਮੈਂ ਇਹਦੇ ਨਾਲ ਡਰਾਈਵਰੀ 'ਚ ਗਿਆ ਟਰੱਕ ਤੇ, ਤਾਂ ਉੱਥੇ ਖੜ ਕੇ ਵੀ ਮੈਂ ਇਹਨੂੰ ਪੁੱਛਿਆ ਵੀ ਤੁਹਾਡਾ ਨਾਮ ਕੀ ਆ? ਪ੍ਰਭਦੀਪ।
ਪ੍ਰਭਜੀਤ, ਹਾਂਜੀ।
ਪ੍ਰਭਜੀਤ, ਵੀ ਪ੍ਰਭਜੀਤ, ਮੇਰੀ ਉਹ ਬੱਚੇ ਨਾਲ ਤਾਂ ਗੱਲ ਕਰਾ ਦੇ, ਤੁਸੀਂ ਕਿਹਾ ਵੀ ਹੁਣ ਤੁਹਾਡੀ ਗੱਲ ਨਹੀਂ ਹੁੰਦੀ।
ਨਹੀਂ ਜੀ, ਇੰਨੀ ਗੱਲ ਨਹੀਂ ਕਹੀ। ਮੈਂ ਕਿਹਾ ਮੈਂ ਕਰਦਾ, ਮੈਨੂੰ ਵੀਡੀਓ ਕਾਲ ਵੀ ਆਉਂਦੇ, ਮੈਂ ਫੋਟੋਆਂ ਵੀ ਵਿਖਾਈਆਂ ਫੋਨ 'ਚ ਜੀ, ਹੈਗੀਆਂ ਮੇਰੇ ਫੋਨ 'ਚ।
ਉਹ ਕਹਿੰਦਾ ਫੋਟੋਆਂ ਦਿਖਾਈਆਂ ਵੀ ਗੱਲ ਨਹੀਂ ਕਰਾਈ।
ਤੇ ਗੱਲ ਵੀ ਕਰਾਈ ਆ ਜੀ, ਹੁਣ ਜੋ ਮਰਜ਼ੀ ਕਹੀ ਜਾਣ, ਕਰਾਈ ਆ।
ਮਤਲਬ ਵੀਰੇ, ਤੁਸੀਂ ਇਹ ਫੈਸਲਾ ਕਿਵੇਂ ਲੈ ਲਿਆ? ਪਹਿਲਾਂ ਤੁਹਾਡੀ ਵਾਈਫ ਕਿੰਨੀ ਮਤਲਬ ਗਲਤ ਡਿਸੀਜਨ ਆ ਉਹਦਾ।
ਹਾਂਜੀ।
ਠੀਕ ਹੈ, ਉਹ ਛੱਡ ਕੇ ਇੱਕ ਹੋਰ ਬੰਦੇ ਪਿੱਛੇ ਲੱਗ ਕੇ ਆਪਣੇ ਬੱਚੇ ਛੱਡ ਗਈ।
ਹਾਂਜੀ, ਹਾਂਜੀ।
ਫਿਰ ਵੀਰੇ, ਤੁਸੀਂ ਕਿਸੇ ਹੋਰ ਲੇਡੀਜ਼ ਪਿੱਛੇ ਲੱਗ ਕੇ ਆਪਣੇ ਬੱਚੇ ਛੱਡਤੇ।
ਨਹੀਂ ਜੀ, ਮੇਰੀ ਗੱਲ ਸੁਣੋ, ਮੈਂ ਕਿਉਂ ਬੱਚੇ ਛੱਡਤੇ? ਮੈਂ ਤੇ ਬੱਚੇ, ਮੇਰੀ ਗੱਲ ਸੁਣੋ, ਜਿੰਨੀ ਜੋਗਾ ਹੈਗਾ ਹਾਂ ਸਾਂਭ ਰਿਹਾ ਜੀ। ਅੱਜ ਵੀ ਸਾਂਭਣ ਡਿਆ, ਮੈਂ ਅੱਜ ਵੀ ਲੈਣ ਆਇਆ।
ਸਾਂਭ ਕਿੱਥੇ ਰਹੇ ਹੋ? ਸਾਂਭ ਨਹੀਂ ਰਿਹਾ ਵੀਰੇ, ਨਹੀਂ ਸਾਂਭ ਰਿਹਾ ਵੀਰੇ। ਇਹ ਦੋ ਬੰਦੇ ਗੁਨੇਗਾਰ ਨੇ ਵੀਰੇ, ਹੋਰ ਕੋਈ ਗੁਨੇਗਾਰ ਨਹੀਂ ਹੈਗਾ ਜੀ ਕਿਸੇ ਕਿਸਮ ਦਾ ਵੀ। ਯਾਰ ਵੀਰੇ, ਫਰਜ਼ ਬਣਦਾ ਇਸ ਇਨਸਾਨ ਦਾ ਵੀਰੇ, ਬਾਪ ਕਿਹਨੂੰ ਕਿਹਾ ਜਾਂਦਾ? ਮਾਂ ਕਿੱਡਾ ਪਵਿੱਤਰ ਸ਼ਬਦ ਆ ਵੀਰੇ, ਮਾਂ। ਮਤਲਬ ਮੈਂ ਕਹੂੰਗਾ ਉਧਰ ਕੈਮਰਾ ਨਾ ਮੇਰਾ ਭਾਈ ਬਣ ਕੇ ਮਾਰਨ, ਕਿਉਂਕਿ ਹੋਰ ਵੀ ਵੀਰ ਨੇ ਜੀ। ਚਲੋ ਅਸੀਂ ਸਵਾਲ ਜਵਾਬ ਕਰਦੇ ਰਹਾਂਗੇ ਸੰਗਤਾਂ ਨੂੰ। ਅਸਲ ਅਸੀਂ ਤਾਂ ਇਹਦਾ ਹੀ ਪੱਖ ਰੱਖਣਾ ਚਾਹੁੰਦੇ ਹਾਂ ਜੀ। ਇਹ ਵੀਰ ਹੋਣੀ ਵੀ ਕੋਈ ਇਹਦੇ 'ਚ ਕੋਈ ਗੁਨੇਗਾਰ ਨਹੀਂ ਹੈਗੇ ਜੀ। ਕਈ ਵੀਰ ਸੰਗਤ ਕੋਈ ਗਲਤ ਸੋਚੇ, ਇਹ ਇੱਕ ਮਤਲਬ ਹਰੇਕ ਇਨਸਾਨ ਦੇ ਸਹਿਯੋਗੀ ਹੁੰਦੇ ਨੇ ਜੀ, ਹਰੇਕ ਇਨਸਾਨ ਦੇ ਪਿਆਰ ਕਰਨ ਵਾਲੇ ਹੁੰਦੇ ਨੇ। ਕੋਈ ਵੀ ਇਨਸਾਨ ਆ, ਜਿੱਦਾਂ ਸਾਨੂੰ ਤੁਸੀਂ ਪਿਆਰ ਕਰਦੇ ਹੋ, ਉੱਦਾਂ ਹੀ ਇਹਨਾਂ ਦੇ ਨਾਲ ਵਰਤ ਵਰਤਾਵੇ ਵਾਲੇ ਇਨਸਾਨ ਹੁੰਦੇ ਨੇ ਜੀ। ਇਹ ਵੀਰ ਹੋਣਾਂ ਦੀ ਵੀ ਆਪਾਂ ਗੱਲ ਸੁਣਾਂਗੇ ਜੀ, ਅਸਲ ਆਪਾਂ ਗੱਲ ਸਮਝਣਾ ਚਾਹੁੰਦੇ ਹਾਂ। ਦੂਜੀ ਗੱਲ, ਸਾਡੇ ਆਲੇ ਦੁਆਲੇ ਜਿਹੜੇ ਤੁਹਾਨੂੰ ਇਦਾਂ ਦੇ ਬੱਚੇ ਮਿਲਦੇ ਨੇ, ਇਸ ਵੀਡੀਓ ਦਾ ਫਰਕ ਤੇ ਇਸ ਵੀਡੀਓ ਦਾ ਮਤਲਬ ਤਾਂ ਜੇ ਅਸੀਂ ਆਪਣੇ ਆਲੇ ਦੁਆਲੇ ਗੌਰ ਰੱਖਾਂਗੇ ਜੀ, ਅਸੀਂ ਹੋਰ ਵੀ ਸੁਚੇਤ ਹੋਵਾਂਗੇ। ਜੇ ਕਿਤੇ ਕੋਈ ਮਾਂ ਇਦਾਂ ਦੀ ਗਲਤੀ ਕਰਦੀ ਆ, ਰਿਸ਼ਤੇਦਾਰ, ਭੈਣ ਭਰਾ, ਚਾਚੇ ਤਾਏ, ਇਸ ਵੀਰ ਦੇ ਵਿਆਹ ਦੇ ਵਿੱਚ ਕਿੰਨੇ ਬੰਦਿਆਂ ਨੇ ਸ਼ਾਂਪਾਂ ਪਾਈਆਂ ਹੋਣੀਆਂ, ਕਿੰਨੇ ਬੰਦਿਆਂ ਨੇ ਕੰਬਲ ਵੰਡੇ ਹੋਣੇ, ਇੱਕ ਦੂਜੇ ਨੂੰ ਜੱਫੀਆਂ ਪਾ ਕੇ ਦੱਸਿਆ ਹੋਣਾ ਵੀ ਆਪਾਂ ਮਾਮਾ ਮਾਮਾ ਬਣ ਗਏ, ਆਪਾਂ ਚਾਚਾ ਚਾਚਾ ਬਣ ਗਏ, ਆਪਾਂ ਭਾਬੀ ਭਾਬੀ ਬਣ ਗਏ। ਮੈਨੂੰ ਤੁਸੀਂ ਇਹ ਦੱਸ ਦਿਓ ਜੀ ਵੀ ਉਹਨਾਂ ਚਾਚੇ ਤਾਏ ਭੂਆ ਫੁੱਫੜਾਂ ਦਾ ਕੀ ਫਰਜ਼ ਬਣਦਾ? ਮਤਲਬ ਰਿਸ਼ਤੇਦਾਰੀ ਦਾ ਮਤਲਬ ਹੁੰਦਾ ਜੇ ਕਿਸੇ ਤੇ ਭੀੜ ਪਈ ਆ ਨਾਲ ਖੜਨ ਦਾ। ਰਿਸ਼ਤੇਦਾਰੀ ਦਾ ਮਤਲਬ ਇਹ ਨਹੀਂ ਵੀ ਇੱਕ ਵਿਆਹ ਦੇ ਵਿੱਚ ਕੰਬਲ ਵੰਡੇ, ਇੱਕ ਦੂਜੇ ਨੂੰ ਮਠਿਆਈ ਖਾਧੀ, ਘਰੇ ਆ ਗਏ। ਅਸੀਂ ਉਸ ਫਰਜ਼ ਤੋਂ ਭੱਜਦੇ ਹਾਂ। ਅੱਜ ਉਸ ਫਰਜ਼ ਤੋਂ ਅਸੀਂ ਟੁੱਟ ਗਏ। ਸਾਡੀਆਂ ਰਿਸ਼ਤੇਦਾਰੀਆਂ ਇੰਨੀਆਂ ਕੁ ਕਮਜ਼ੋਰ ਹੋ ਗਈਆਂ, ਅਸੀਂ ਇੱਕ ਦੂਜੇ ਦੇ ਘਰ ਜਾਣ ਨੂੰ ਤਿਆਰ ਨਹੀਂ। ਸਾਡੇ ਗੁੱਸੇ ਗਿਲੇ ਹੀ ਇੰਨੇ ਵੱਧ ਗਏ ਸੰਗਤ ਜੀ, ਕਿਉਂਕਿ ਅੱਜ ਤੋਂ ਜੇ ਆਪਾਂ ਗੱਲ ਕਰੀਏ 20 ਸਾਲ ਪਹਿਲਾਂ, ਤਾਂ ਕਿਹੋ ਜਿਹਾ ਸਮਾਂ ਸੀ ਰਿਸ਼ਤੇਦਾਰੀਆਂ 'ਚ, ਕੋਈ ਬੰਦਾ ਨਾਨਕੀ ਵੀ ਜਾਂਦੇ ਸੀ ਬੱਚੇ, ਭੂਆ ਕੋਲੇ ਵੀ ਜਾਂਦੇ ਸੀ। ਅੱਜ ਦਾ ਉਹ ਸਮਾਂ ਹੀ ਖਤਮ ਹੋ ਗਿਆ। ਸਾਡੀਆਂ ਰਿਸ਼ਤੇਦਾਰੀਆਂ ਇੰਨੀਆਂ ਕਮਜ਼ੋਰ ਹੋ ਗਈਆਂ, ਸਾਡੇ ਰਿਸ਼ਤੇ ਇੰਨੇ ਕਮਜ਼ੋਰ ਹੋ ਗਏ, ਹਸਬੈਂਡ ਵਾਈਫ ਵੱਖ-ਵੱਖ ਹੋ ਜਾਂਦੇ ਨੇ, ਬੱਚੇ ਤੱਕ ਨੂੰ ਛੱਡ ਦਿੱਤਾ ਜਾਂਦਾ, ਬੱਚਿਆਂ ਦੇ ਉੱਪਰ ਬਾਪ ਵੱਲੋਂ ਵੀ ਤਸ਼ੱਦਦ ਕੀਤਾ ਜਾਂਦਾ। ਤੁਸੀਂ ਦੇਖਿਆ ਨਾਭੇ ਵਾਲਾ ਕੇਸ, ਕਿਵੇਂ ਇਸ ਧੀ ਦੇ ਉੱਪਰ, ਜਿਹੜੀ ਤੁਸੀਂ ਵੀਡੀਓ ਦੇਖਦੇ ਹੋ, ਕਿ ਬਾਪ ਵੱਲੋਂ ਤਸ਼ੱਦਦ ਕੀਤਾ ਗਿਆ। ਮਤਲਬ ਸਾਡਾ ਇਸ ਵੀਡੀਓ ਦਾ ਸਾਨੂੰ ਖੁਸ਼ੀ ਹੋਊਗੀ ਵੀ ਜੇ ਤੁਸੀਂ ਇਸ ਤੋਂ ਕੋਈ ਇੱਕ ਬੰਦਾ ਵੀ ਸੁਚੇਤ ਹੋ ਜਾਵੇ, ਕੋਈ ਇੱਕ ਭੈਣ, ਕੋਈ ਇੱਕ ਮਾਂ ਵੀ ਆਪਣੇ ਵਿਛੜੇ ਹੋਏ ਪੁੱਤਾਂ ਨੂੰ ਘਰੇ ਲਿਆਵੇ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਕੋਈ ਹੋਰ ਬੱਚੇ, ਇਦਾਂ ਦੇ ਹੋਰ ਬੱਚੇ ਬਥੇਰੇ ਹੋਣੇ। ਪਰ ਸਾਡੀ ਬੇਨਤੀ ਆ, ਰਿਸ਼ਤੇਦਾਰ ਵੀ ਜ਼ਰੂਰ ਫਰਜ਼ ਸਮਝੋ ਆਪਣਾ, ਟੁੱਟ ਕੇ ਨਾ ਬੈਠੀਏ। ਜੇ ਕੋਈ ਮਾਸੂਮ ਬੱਚੇ ਤੇ ਕੋਈ ਬਿਪਤਾ ਪੈਂਦੀ ਆ, ਸਾਡੇ ਨੇੜੇ ਇੱਕ ਵੀਰ ਨੇ, ਉਹ ਵੀ ਆਪਣੇ ਇੱਕ ਮਾਸੂਮ ਬੱਚੇ ਨੂੰ ਸਾਂਭਦੇ ਨੇ, ਉਹ ਪੜ੍ਹਾਉਂਦੇ ਵੀ ਨੇ, ਲਿਖਾਉਂਦੇ ਵੀ ਨੇ। ਮਤਲਬ ਉਹ ਇਦਾਂ ਸਾਨੂੰ ਸਾਰਿਆਂ ਨੂੰ ਫਰਜ਼ ਸਮਝਣਾ ਪਊਗਾ। ਬਾਕੀ ਵੀਰ ਦੀ ਗੱਲ ਸੁਣਦੇ ਹਾਂ। ਅੱਛਾ ਵੀਰੇ, ਤੁਸੀਂ ਵੀਰੇ ਉਹ ਗੱਲ ਸੱਚ ਕਹਿ ਕੇ ਗਏ ਸੀ ਵੀ ਤੁਸੀਂ ਕਿਸੇ ਲੇਡੀਜ਼ ਨਾਲ ਰਹਿੰਦੇ ਹੋ?
ਨਹੀਂ ਜੀ, ਗੱਲਬਾਤ ਕਰਦੇ ਆ, ਬਾਕੀ ਆਪਾਂ ਇਹ ਆਖੇ ਖਰਚਾ ਜਿਸ ਤਰ੍ਹਾਂ ਮੰਨ ਲਓ ਹੁਣ ਮੈਨੂੰ
ਫਿਰ ਤੁਸੀਂ ਉਹ ਗੱਲ ਕਾਹਤੋਂ ਕਹਿ ਗਏ ਵੀ ਮੇਰੀ ਤਾਂ ਬੱਚਿਆਂ ਨਾਲ ਗੱਲ ਕਰਾਤੀ ਹੈ?
ਕਿਸ ਤਰ੍ਹਾਂ?
ਤੁਹਾਡੀ ਮਾਤਾ ਕਹਿੰਦੀ ਵੀ ਮੈਂ ਗੱਲ ਕਿਹਾ ਵੀ ਪ੍ਰਭ ਜੀ ਤੁਹਾਨੂੰ ਵੀ ਮੇਰੀ ਬੱਚੇ ਨਾਲ ਗੱਲ ਕਰਾ ਵੀ ਕਿੱਥੇ ਨੇ ਬੱਚੇ ਮੇਰੇ, ਕਹਿੰਦੀ ਮੈਨੂੰ ਕਿਸੇ ਦੇ ਬੱਚਿਆਂ ਨਾਲ ਗੱਲ ਕਰਾਤੀ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਇਹ ਗੱਲ ਨਹੀਂ, ਜਸਕਰਨ ਨੇ ਕਰਾਈ ਸੀ ਜੀ, ਜਸਕਰਨ ਨੇ ਕਰਾਈ ਸੀ ਇਸੇ ਮੁੰਡੇ ਨੇ।
ਇਹ ਦੂਜਾ ਜਿਹੜਾ ਛੋਟਾ ਬੱਚਾ ਉਹ ਕਿਹਨੂੰ ਦਿੱਤਾ?
ਉਹ ਤੇ ਉੱਥੇ ਆ ਜੀ ਪਿੰਡ ਹੀ ਆ, ਉਹਦੇ ਬਾਬਾ ਜੀ ਦੇ ਕੋਲ ਆ, ਬਾਬੇ ਸੁਰ ਸਿੰਘਾਂ ਕੋਲ।
ਨਹੀਂ ਵੀਰੇ, ਉਹ ਤਾਂ ਠੀਕ ਆ ਮੇਰੇ ਭਾਈ, ਕਿੱਡੀ ਵੱਡੀ ਗਲਤੀ ਹੈ ਯਾਰ ਵੀਰੇ, ਕੋਈ ਵੀ ਦੇਖੂਗਾ ਮੇਰੇ ਭਾਈ ਤੁਸੀਂ ਯਾਰ ਤੁਹਾਨੂੰ ਕੋਈ ਅਪਾਹਜ ਤਾਂ ਨਹੀਂ?
ਹਾਂਜੀ। ਨਹੀਂ ਜੀ ਵੀਰੇ, ਬਸ ਗੱਡੀ ਕਰਕੇ ਵੀਰੇ ਬਾਹਰ ਆ, ਘਰ ਬਾਹਰ ਨਹੀਂ ਹੈਗਾ।
ਫਿਰ ਵੀਰੇ ਕੀ ਦਿੱਕਤ ਸਾਹਮਣੇ ਚ? ਤੁਸੀਂ ਬੱਚਿਆਂ ਦੀ ਜ਼ਿੰਦਗੀ ਨੂੰ ਮੁੱਖ ਰੱਖਦੇ ਹੋਏ ਵੀਰੇ ਕੰਮ ਚੇਂਜ ਕਰ ਲੈਂਦੇ ਕਿ ਗੱਡੀ ਉਹ ਚਲਾਉਣੀ ਆ?
ਨਹੀਂ ਨਹੀਂ, ਉਹ ਤੇ ਗੱਲ ਹੈ ਜੀ, ਸਹੀ ਹੈ।
ਮੰਨ ਲਓ, ਚਲੋ ਮੰਨ ਲਓ ਮੇਰੇ ਤੇ ਕੋਈ ਬਿਪਤਾ ਪੈ ਜਾਵੇ, ਮੈਂ ਇਹ ਥੋੜੀ ਕਹੂੰ ਮੈਂ ਤਾਂ ਗੱਡੀ ਚਲਾਉਣਾ, ਮੈਨੂੰ ਇਹ ਵੀ ਦੇਖਣਾ ਨਾ ਵੀ ਘਰ ਕਿਵੇਂ ਜ਼ਰੂਰੀ ਆ, ਉਹਦੇ ਹਿਸਾਬ ਨਾਲ ਹੀ ਬੰਦਾ ਢਲਦਾ ਹੁੰਦਾ ਨਾ।
ਹਾਂਜੀ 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 ਹਾਂਜੀ, ਇਹ ਤੇ ਹੈ।
ਤੁਸੀਂ ਜੇ ਤੁਹਾਡੇ ਤੇ ਬਿਪਤਾ ਪੈ ਗਈ ਤੀ, ਅਸਲ ਤੁਸੀਂ ਉੱਥੇ ਚੇਂਜ ਕਰਨਾ ਸੀ ਆਪਦਾ ਕੰਮ, ਕੋਈ ਲਵੇ ਕੰਮ ਲਾ ਲੱਗ ਜਾਂਦੇ, ਤੁਸੀਂ ਚੇਂਜ ਨਹੀਂ ਕੀਤਾ, ਤੁਸੀਂ ਬੱਚੇ ਛੱਡ ਕੇ ਪਰੇ ਮਾਰੇ।
ਹੂੰ ਹੂੰ। ਹਾਂਜੀ।
ਛੱਡੇ ਨਾ ਜੀ।
ਮੈਂ ਬੱਚੇ ਛੱਡ ਕੇ ਪਰਾਂ ਨਹੀਂ ਮਾਰੇ, ਮੈਂ ਬੱਚੇ ਦਿੱਤੇ ਆ ਜੀ। ਮੇਰੀ ਗੱਲ ਸੁਣੋ, ਮੇਰਾ ਭਰਾ ਖਾਂਦਾ ਸੀ ਨਸ਼ਾ, ਠੀਕ ਹੈ ਜੀ, ਆ ਗੋਲੀਆਂ ਭਰ ਭਰ ਉਹਨਾਂ ਮੁੰਡਿਆਂ ਨੂੰ ਪਾਸੇ ਕਰਕੇ ਤੁਸੀਂ ਪੁੱਛ ਸਕਦੇ ਜੋ, ਠੀਕ ਹੈ, ਸਾਡਾ ਪਿਓ ਖਾਂਦਾ ਕਿ ਸਾਡਾ ਚਾਚਾ ਖਾਂਦਾ, ਠੀਕ ਆ। ਗਲਤ ਕੰਮ ਤੇ ਚੱਲਦੇ ਸੀ, ਮੈਂ ਤਾਂ ਕਰਕੇ, ਕਿਉਂਕਿ ਮੈਂ ਕੰਮ ਕਰਨ ਵਾਲਾ ਬੰਦਾ ਸੀ, ਠੀਕ ਹੈ ਜੀ। ਆਪਾਂ ਪਹਿਲੇ ਦਿਨੋਂ ਕੰਮ ਕਰਦੇ ਰਹੇ ਹਾਂ, ਕੋਈ ਵੀ ਕਿਸੇ ਤਰ੍ਹਾਂ ਦਾ ਪਿੰਡ ਵੀ ਕਰਦੇ ਰਹੇ ਹਾਂ ਜੀ, ਠੀਕ ਹੈ। ਇਹ ਨਹੀਂ ਹੈ ਕਿ ਨਹੀਂ ਕਰਦੇ ਰਹੇ, ਲਾਗੇ ਦੁਕਾਨ ਤੇ ਲੱਗੇ ਰਹੇ, ਕਿਸੇ ਤਰ੍ਹਾਂ ਵੀ ਕੰਮ ਆਪਦਾ ਕਰਦੇ ਰਹੇ ਹਾਂ, ਠੀਕ ਆ। ਬਾਕੀ ਹੁਣ ਜੋ ਮਰਜ਼ੀ ਕਹੀ ਜਾਣ, ਇਹਨੇ ਵੇਚਤਾ, ਇਹਨੇ ਫਲਾਣ ਕਰਤਾ, ਉਹ ਤੇ ਕਹਿੰਦੇ ਆ ਇਹ ਜਾਵੇ ਤੇ ਅਸੀਂ ਪੈਲੀ ਵੇਚ ਕੇ ਤੇ ਜਿਹੜੀ ਬੰਨੇ ਹੋਈਏ। ਸਾਡੀ ਮਾਂ ਵੀ ਇਹੋ ਜਿਹੀ ਹੈ ਤੇ ਸਾਡਾ ਭਰਾ ਵੀ ਇਹੋ ਜਿਹਾ।
ਤੁਹਾਡੀ ਕਦੇ ਵਾਈਫ ਨਾਲ ਗੱਲ ਹੋਣਾ, ਜਿਹੜਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਬੱਚਿਆਂ ਦੀ ਮਾਂ ਦਾ ਫੋਨ ਆਇਆ ਕਦੇ?
ਹਾਂਜੀ। ਕਿ ਇਹਨਾਂ ਦੀ ਤਾਂ ਨਹੀਂ ਜੀ, ਕਿਤੇ ਨਹੀਂ ਆਇਆ।
ਦੇ ਹੱਥ ਵੀਰੇ ਤੁਹਾਡਾ ਕਾਨੂੰਨੀ ਤਰੀਕੇ ਨਾਲ ਕੋਈ ਅਡਾਪਟ ਨਹੀਂ ਹੋਇਆ ਬੱਚਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਪੁਲਿਸ ਨੇ ਵੀ ਉਧਰ ਮੀਡੀਆ 'ਚ ਵੀ ਦੱਸਿਆ, ਐਸਐਸਪੀ ਸਾਹਿਬ ਨੇ, ਮਤਲਬ ਕਮਿਸ਼ਨਰ ਸਾਹਿਬ ਨੇ ਵੀ ਦੱਸਿਆ, ਜਿਹੜੀ ਅਸਲ ਗੋਦ ਹੁੰਦੀ ਆ ਉਹਦੇ ਤੋਂ ਤੁਸੀਂ ਬਿਲਕੁਲ ਨਹੀਂ, ਉਹਦੇ ਨੇੜੇ ਤੇੜੇ ਵੀ ਨਹੀਂ ਹੈਗੇ।
ਠੀਕ ਹੈ ਜੀ। ਹਾਂਜੀ ਹਾਂਜੀ।
ਤੁਸੀਂ ਤਾਂ ਸਿਰਫ ਇੱਕ ਇਹਨਾਂ ਨੇ ਮਤਾ ਪਾਇਆ ਜੀ, ਉਸ ਪਰਿਵਾਰ ਨੂੰ ਦੇਤਾ ਵੀ ਤੁਸੀਂ ਭਾਈ ਸਾਂਭ ਲਓ, ਮੁੜ ਕੇ ਉਹਦੇ ਤੇ ਤਸ਼ੱਦਦ ਹੋ ਰਹੀ ਆ। ਤੁਸੀਂ ਇੱਕ ਸਾਲ ਬੱਚੇ ਨਾਲ ਗੱਲੇ ਨਹੀਂ ਕਰੀ ਹੈ, ਉਹਨੇ ਤੁਹਾਨੂੰ ਦੱਸਿਆ ਨਹੀਂ ਵੀ ਕੁੱਟ ਪੈਂਦੀ ਆ ਮੇਰੇ?
ਨਹੀਂ ਜੀ, ਕਰੀਏ ਗੱਲ ਕਰਦਾ ਹਾਂ, ਉਹ ਕਹਿੰਦਾ ਸੀ ਕਿ ਵਧੀਆ ਠੀਕ ਠਾਕ ਹੈ, ਮੈਂ ਦੂਜੇ ਭਰਾ ਨੂੰ ਵੀ ਲੈ ਆਉਣਾ, ਨਿੱਕੇ ਨੂੰ ਵੀ ਇੱਥੇ।
ਨਹੀਂ, ਤੁਹਾਨੂੰ ਉਹ ਦੱਸਦਾ ਸੀ ਵੀ ਮੇਰੇ ਨਹੀਂ, ਤੁਸੀਂ ਤੁਹਾਨੂੰ ਵੀਡੀਓ ਕਾਲ ਨਹੀਂ ਕਰੀ ਉਹਦੀ, ਇੰਨੇ ਮਹੀਨੇ ਬਾਂਹ ਸੜੀ ਰਹੀ ਇੱਧਰਲੇ ਪਾਸਿਓਂ।
ਕਰਦੇ ਉਹ ਕਹਿੰਦਾ ਮੈਂ ਡਿੱਗਾ ਇਹ।
ਅੱਛਾ, ਤੁਹਾਨੂੰ ਆਪਦਾ ਨਹੀਂ ਦਿਮਾਗ ਕੰਮ ਕਰਦਾ?
ਹਾਂਜੀ। ਇਹ ਗੱਲ ਮੈਨੂੰ ਕਹੀ ਹੁਣ ਬੱਚਾ ਨਾ, ਮੈਂ ਤਾਂ ਇਹ ਗੱਲ ਕਰ ਸਕਦਾ, ਆਂਟੀ ਹੁਣੀ ਗੱਲ ਕਰਦੇ ਰਹੇ ਆ।
ਤੁਹਾਨੂੰ ਸਿਰਫ ਇੱਕੋ ਲੇਡੀਜ਼ ਦਿਖ ਰਹੀ ਸੀ ਜਿਹਨਾਂ ਤੁਸੀਂ ਗੱਲ ਕਰਦੇ ਸੀ, ਤੁਹਾਨੂੰ ਬੱਚੇ ਤੋਂ ਕੁਝ ਨਹੀਂ ਦਿਖ ਰਿਹਾ ਸੀ।
ਮੰਨ ਲਓ ਗੱਲ ਵੀ ਮੈਂ ਕਿਤੇ ਜੇ ਕਿਹੜੀ ਪੱਕੀ 24 ਘੰਟੇ ਕਰਦਾ, ਮੰਨ ਲਓ ਚੱਲ ਗੱਡੀ ਚਲਾਉਂਦਾ ਜਾਂ ਸੌਣਾ ਵੀ ਹੈ, ਕਰਨਾ ਵੀ ਹੈ।
ਉਹ ਵੀਰ ਮੇਰਿਆ, ਤੂੰ ਦੇਖ ਬੱਚੇ ਦੀ ਬਾਂਹ ਸੜੀ ਰਹੀ ਵੀਰੇ, ਬੱਚੇ ਨੂੰ ਨਾ ਪਾਣੀ ਦੇ ਗਰਮ ਪਾਣੀ 'ਚ ਧੱਕਾ ਦਿੱਤਾ ਉਸ ਲੇਡੀਜ਼ ਨੇ।
ਹਾਂਜੀ ਹਾਂਜੀ
ਕਾਰਨ ਵੀ ਤੂੰ ਇੱਥੇ ਸਾਡੇ ਸਫਾਈ ਨਹੀਂ ਸਹੀ ਕਰਦਾ, ਕੁੱਤੇ ਨਹੀਂ ਸਾਂਭਦਾ। ਉਹ ਵੀਰੇ, ਕੁਛ ਤਾਂ ਤੁਹਾਡੇ ਅੰਦਰੋਂ ਯਾਰ, ਆਪਾਂ ਇਨਸਾਨ ਆ ਮੇਰੇ ਭਾਈ, ਪੱਥਰ ਤਾਂ ਨਹੀਂ।
ਹਾਂਜੀ, ਹਾਂਜੀ, ਉਹ
ਫਿਰ ਆਪਾਂ ਇਨਸਾਨ ਆ, ਇੱਥੇ ਹੀ ਰਹਿੰਦੇ ਆ ਵੀਰੇ, ਸਾਡਾ ਫਰਜ਼ ਬਣਦਾ ਯਾਰ। ਬੱਚਾ ਤਾਂ ਤੇਰੇ ਪਿੰਡ, ਜੇ ਇਹਦੇ ਨਾਲੋਂ ਪਿੰਡ ਹੁੰਦਾ ਨਾ, ਤੇਰੇ ਪਿੰਡ 'ਚ ਐਂ ਕਿਤੇ ਕਿਸੇ ਦੇ ਰੋਟੀ ਖਾ ਲਈ, ਕਿਸੇ ਦੇ ਕੰਮ ਕਰ ਲਏ, ਇਦਾਂ ਸਹੀ ਪਲ ਜਾਂਦੇ ਬੱਚੇ ਤਾਂ। ਪਲਦੇ ਨਹੀਂ ਆਪਣੇ ਪਿੰਡਾਂ 'ਚ ਇਦਾਂ ਬੱਚੇ?
ਪਲਦੇ ਆ ਜੀ, ਪਲਦੇ।
ਫਿਰ ਵੀਰੇ ਇੱਥੇ ਦੇਣਾ, ਇਹਨਾਂ ਨੇ ਤਾਂ ਕੁੱਟ-ਕੁੱਟ ਕੇ ਉਹਦਾ ਬੁਰਾ ਹਾਲ ਕਰਤਾ ਮਾਸੂਮ ਬੱਚੇ ਦਾ, ਬੈਲਟਾਂ ਉਹਦੇ ਮਾਰੀਆਂ ਜਾਂਦੀਆਂ ਨਾ। ਇਹ ਤਾਂ ਵੀਡੀਓ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਕਿੰਨੇ ਕੁ ਬੰਦਿਆਂ ਨੇ ਵੀਡੀਓ ਭੇਜਤੀਆਂ, ਫੋਟੋਆਂ ਭੇਜਤੀਆਂ। ਉਹ ਦੱਸਦਾ ਸੀ ਆਂਢ ਗੁਆਂਢ ਦੇ ਵਿੱਚ, ਉਹ ਤਾਂ ਹੋਰ ਬਹੁਤ ਕੁਝ ਦੱਸਦਾ ਸੀ ਵਿਚਾਰਾ ਵੀ ਮੇਰੇ ਨਾਲ ਕੁਝ ਹੁੰਦਾ। ਉਹਨੇ ਤੁਹਾਨੂੰ ਕਿਉਂ ਨਹੀਂ ਦੱਸਿਆ? ਦੱਸਿਆ ਹੋਊਗਾ ਜੀ 100% ਇਹਨੂੰ ਵੀ ਮੇਰੇ ਨਾਲ ਕੁਝ ਹੁੰਦਾ।
ਨਹੀਂ ਜੀ, ਮੈਨੂੰ ਇਹ ਗੱਲ ਦੱਸੀ
ਮੈਂ ਕਿਹਾ ਉਹ ਕੋਈ ਗੱਲ ਨਹੀਂ, ਮਨੀ ਸ਼ਰਮਾ ਹੈਗੀ ਆ, ਵਿਆਹ ਤੇ ਡਾਂਸਰ ਡੂੰਸਰ ਲਵਾਉਣੀ ਹੋਊ, ਉਹਨੂੰ ਬੁਲਾ ਲਾਂਗੇ। ਤੈਨੂੰ ਇਹ ਸੋਚੋ ਵੀਰੇ, ਤੇਰੀ ਕਿੱਡੀ ਗਲਤੀ ਹੈ ਯਾਰ।
ਨਹੀਂ ਵੀਰੇ, ਮੇਰੀ ਗੱਲ ਸੁਣ, ਜੇ ਮੈਨੂੰ ਉਹਨੇ ਦੱਸਿਆ ਹੁੰਦਾ, ਮੰਨ ਲਾ ਕੋਈ ਵੀ ਦਿੱਕਤ ਪਰੇਸ਼ਾਨੀ, ਜੇ ਮੈਂ ਨਾ ਆਉਂਦਾ ਜੀ। ਮੇਰੀ ਗੱਲ ਸੁਣੋ, ਮੈਂ ਐਡਾ ਥੋੜਾ ਜੀ ਪਾਗਲ ਆਂ ਕਿ ਜਵਾਕ ਮੇਰਾ ਰੋਂਦਾ ਵੀ ਮੈਂ ਲੈ ਨਾ ਜਾਵਾਂ ਜੀ।
ਚਲੋ ਕੋਈ ਗੱਲ ਨਹੀਂ, ਆਪਾਂ ਵੀਰ ਦੀ ਗੱਲ ਦੁਬਾਰਾ ਸੁਣਦੇ ਹਾਂ। ਇਹ ਵੀਰ ਹੋਣੀ ਨਾਲ ਨੇ ਜੀ, ਕੁਝ ਦੱਸਣਾ ਚਾਹੁੰਦੇ ਨੇ। ਜਿਹੜੀ ਗੱਲ ਆ ਨਾ ਜੀ ਅਸਲ, ਉਹਨਾਂ ਨੇ ਮਾਂ ਤੇ ਇਹਨਾਂ ਦੇ ਭਰਾ ਨੇ ਜੋ ਗੱਲਾਂ ਦੱਸੀਆਂ, ਇਹਨਾਂ ਨੇ ਦੱਸਿਆ ਵੀ ਉਹ ਝੂਠ ਬੋਲਦੇ ਨੇ ਜੀ। ਇਸ ਵੀਰ ਨੇ ਇਹ ਜਿਹੜਾ ਆਪਣਾ ਪੱਖ ਰੱਖਿਆ। ਦੇਖੋ, ਵੱਡੀ ਹੁੰਦੀ ਹੈ ਸੰਗਤ, ਹਨਾ, ਵੱਡਾ ਹੁੰਦਾ ਪ੍ਰਸ਼ਾਸਨ ਔਰ ਸੰਗਤ ਔਰ ਗੁਰੂ ਸਾਹਿਬ। ਫੈਸਲਾ ਗੁਰੂ ਸਾਹਿਬ ਕਰਦੇ ਨੇ। ਮੰਨ ਲਓ ਆਪਾਂ ਕੋਈ ਪਾਪ ਕਰਦੇ ਹਾਂ ਤਾਂ ਉਹ ਮਹਾਰਾਜ ਦੀ ਕਚਹਿਰੀ 'ਚ ਆਪਾਂ ਨੂੰ ਸਜ਼ਾ ਮਿਲੂਗੀ। ਜੇ ਆਪਾਂ ਕੋਈ ਪੁੰਨ ਕਰ ਰਹੇ ਹਾਂ, ਕਿਸੇ ਦੀ ਜਾਨ ਬਚਾ ਰਹੇ ਹਾਂ, ਕਿਸੇ ਨੂੰ ਪ੍ਰਸ਼ਾਦਾ ਭੁੱਖੇ ਨੂੰ ਛਕਾ ਰਹੇ ਹਾਂ, ਕਿਸੇ ਲੋੜਵੰਦ ਨੂੰ ਮਕਾਨ ਬਣਾ ਕੇ ਦੇ ਰਹੇ ਹਾਂ ਜਾਂ ਕਿਸੇ ਲੋੜਵੰਦ ਦੀ ਮਦਦ ਕਰ ਰਹੇ ਹਾਂ, ਤਾਂ ਉਹਦਾ ਫਲ ਵੀ ਪਰਮਾਤਮਾ ਨੇ ਆਪਾਂ ਨੂੰ 100% ਦੇਣਾ। ਸਕਦੇ ਸੀ, ਪਰ ਇਹਨਾਂ ਦੀ ਕੀ ਮਜਬੂਰੀ ਬਣੀ, ਉਹ ਹੁਣ ਤੁਹਾਡੇ ਸਾਹਮਣੇ ਇਹਨਾਂ ਨੇ ਦੱਸਿਆ ਵੀਰ ਉਹਨਾਂ ਨੇ ਵੀ ਸਾਡੀ ਆਹ ਮਜਬੂਰੀ ਬਣੀ, ਹੈ ਨਾ। ਉਹ ਤੁਸੀਂ ਫੈਸਲਾ ਸਾਰੇ ਭੈਣ ਭਰਾ ਕਰੋਗੇ ਜੀ। ਆਪਾਂ ਇਹ ਵੀਰ ਉਹਨਾਂ ਤੋਂ ਪੁੱਛਦੇ, ਵੀਰੇ, ਇਹਨਾਂ ਨੇ ਜਦੋਂ ਗੋਦ ਦਿੱਤਾ ਜੀ ਬੱਚਾ, ਇਹ ਕੀ ਚੱਕਰ ਹੋਇਆ ਜੀ? ਇਹਨਾਂ ਦੀ ਘਰ ਵਾਲੀ ਨੇ ਰੱਖੇ ਨਹੀਂ ਬੱਚੇ ਜੀ?
ਹਾਂਜੀ।
ਤੁਹਾਡਾ ਕੀ ਨਾਮ ਹੈ ਵੀਰੇ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਤੁਸੀਂ ਇਹਨਾਂ ਦੇ ਕੀ ਲੱਗੇ ਵੀਰੇ?
ਮੇਰੇ ਸਹੁਰੇ ਇਹਨਾਂ ਦੇ ਮਤਲਬ ਲਾਗੇ, ਮਤਲਬ ਇਹਨਾਂ ਦੇ ਪਰਿਵਾਰ ਆਪਸ ਦੇ ਵਿੱਚ ਲਾਗੇ ਹੀ ਬਹਿ ਕੇ ਇਹਨਾਂ ਦੀ ਮੇਰੇ ਸਹੁਰਿਆਂ ਦੇ ਲਾਗੇ।
ਅੱਛਾ ਜੀ।
ਮਤਲਬ ਇਹ ਪਰਿਵਾਰ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ।
ਠੀਕ ਹੈ ਵੀਰੇ।
ਤੇ ਜਿਹੜਾ ਇਹਦਾ ਭਰਾ ਸੀਗਾ ਤੇ ਇਹਦੀ ਪਹਿਲੀ ਵਾਈਫ, ਇਹ ਮਤਲਬ ਘਰੇ ਰਹਿੰਦੇ ਸੀ, ਬਾਹਰ ਰਹਿੰਦਾ ਸੀ। ਜਦੋਂ ਉਹਦਾ ਤਲਾਕ ਹੋ ਗਿਆ, ਉਹ ਬੱਚੇ ਮਤਲਬ ਚਾਚੇ ਦਾ ਖਹਿੜਾ ਕਰਦੇ ਸੀ। ਚਾਚਾ ਕਰਦਾ ਸੀ ਨਸ਼ੇ ਵਗੈਰਾ, ਤੇ ਇਹਨੂੰ ਸ਼ੱਕ ਸੀ ਕਿ ਮਤਲਬ ਵੱਡੇ ਹੋ ਗਏ ਬੱਚੇ, ਮਤਲਬ ਗਲਤ ਰਾਹ ਨਾ ਪੈ ਜਾਣ। ਮਤਲਬ ਜਿਹੜਾ ਚਾਚੇ ਦਾ ਜਿਹੋ ਜਿਹਾ ਹਿਸਾਬ ਕਿਤਾਬ, ਉਹੋ ਜਿਹੇ ਬੱਚਿਆਂ ਦਾ ਹੋਊਗਾ।
ਠੀਕ ਹੈ ਵੀਰੇ।
ਇਹ ਚਾਹੁੰਦਾ ਹੈ ਕਿ ਮੇਰੇ ਬੱਚੇ ਚੰਗੇ, ਮਤਲਬ ਕਿ ਭਵਿੱਖ ਚੰਗੇ ਵਾਸਤੇ ਆਪਾਂ ਕਿਸੇ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਸਾਨੂੰ ਮਤਲਬ ਇੱਦਾਂ ਬੱਚਿਆਂ ਦੀ ਲੋੜ ਆ। ਤੇ ਉਹ ਮਖੂ ਤੋਂ ਆ, ਸਾਡੇ ਮਤਲਬ ਬਣਾਉਂਦੇ ਆ ਜਨਮ ਪੱਤਰੀ ਵਗੈਰਾ। ਉਹਨਾਂ ਦੱਸ ਪਾਈ ਫਰੀਦਕੋਟ ਤੋਂ। ਉਹਨਾਂ ਦੇ ਨਾਲ ਆਪਣੀ ਗੱਲਬਾਤ ਹੋ ਗਈ। ਬੱਚੇ ਮਤਲਬ ਐਫੀਡੇਵਿਟ ਕੀ ਲਿਖਿਆ ਹੋਇਆ ਜੀ। ਬਾਕੀ ਕਾਨੂੰਨ ਦੇ ਵਿੱਚ ਇਹਨੂੰ ਨਹੀਂ ਪਤਾ ਕਿ ਮਤਲਬ ਉਹ ਸਹੀ ਆ ਜਾਂ ਗਲਤ ਆ। ਜੇ ਮਤਲਬ ਕਾਮਯਾਬ ਨਹੀਂ ਹੈਗਾ, ਮਤਲਬ ਕਾਨੂੰਨ ਦੇ ਵਿੱਚ ਗਲਤ ਹੈ, ਤੇ ਮੈਂ ਕਚਹਿਰੀ ਵਾਲਿਆਂ ਨੂੰ ਦੱਸਣਾ ਚਾਹੀਦਾ ਕਿ ਤੁਹਾਡਾ ਮਤਲਬ ਬੱਚਾ ਇੱਦਾਂ ਗੋਦ ਨਹੀਂ ਦੇਈਦਾ। ਉਹ ਇਹ ਵੀ ਵਿਚਾਰਾ ਅਨਪੜ੍ਹ, ਇਹ ਵੀ ਇਹਨੂੰ ਪਤਾ ਨਹੀਂ ਗਾ ਕਿ ਮਤਲਬ ਕੀ ਸਹੀ ਆ, ਕੀ ਗਲਤ ਆ। ਇਹ ਆਪਦੇ ਵੱਲੋਂ ਤੇ ਇਹਨੇ ਮਤਲਬ ਆਪਦੀ ਕਾਗਜ਼ੀ ਕਾਰਵਾਈ ਕੀਤੀ ਆ।
ਜੀ ਵੀਰੇ।
ਬਾਕੀ ਇਹਨੂੰ ਇੰਨਾ ਮਤਲਬ
ਤੇ ਵੀਰੇ ਮਤਲਬ ਜਿਵੇਂ ਕਹਿੰਦੇ ਨੇ ਗੋਦ ਦੇਣ ਵਾਲਾ ਵੀ ਸਾਨੂੰ ਦੀ ਭੈਣ ਉਹਨਾਂ ਨੇ ਦੱਸਤਾ, ਉਹ ਮਤਲਬ ਤੁਸੀਂ ਇਹਨਾਂ ਨੂੰ ਪਟਿਆਲੇ ਵਾਲੀ ਜਿਹੜੀ ਮਨੀ ਸ਼ਰਮਾ ਲੇਡੀਜ਼ ਆ, ਨਹੀਂ ਇੱਕ ਮਿੰਟ ਜੀ, ਉਹ ਲੇਡੀਜ਼ ਆ ਜਿਹੜੀ ਉਹ ਇੱਕ ਡਾਂਸਰ ਆ ਨਾ ਜੀ, ਮਤਲਬ ਨੱਚਦੇ ਨੇ, ਉਹ ਤਾਲਮੇਲ ਕਿਵੇਂ ਹੋਇਆ ਜੀ ਬੱਚੇ ਦਾ ਉਰੇ ਤੱਕ?
ਹਾਂਜੀ, ਨਹੀਂ ਉਹਨੂੰ ਨਹੀਂ ਜਾਣਦੇ ਸੀ। ਉਹਦੀ ਜਿਹੜੀ ਮਾਂ ਸੀ ਨਾ, ਸੁਣਨ ਦੇ ਵਿੱਚ ਆਇਆ, ਉਹਦੀ ਮਾਂ ਫਰੀਦਕੋਟ ਦੇ ਏਰੀਏ ਦੀ, ਉੱਥੋਂ ਦੀ ਆ ਇਹ, ਮਤਲਬ ਉਹਨੇ ਲਿਆ ਸੀ ਗੋਦ ਇੱਥੋਂ, ਉਹਨੇ ਆਪਦੀ ਕੁੜੀ ਨੂੰ ਦਿੱਤਾ ਗਾ।
ਅੱਛਾ ਜੀ, ਓਕੇ ਵੀਰੇ।
ਹਾਂਜੀ, ਉਹ ਕੁੜੀ ਉਹਦੇ ਕੋਲ ਲੈ ਗਈ ਜਾਂ ਮਤਲਬ ਵੈਸੇ ਲੈ ਗਈ, ਇਹਦੇ ਬਾਰੇ ਤਾਂ ਆਪਾਂ ਨੂੰ ਪਤਾ ਨਹੀਂ ਗਾ ਜੀ।
ਵੀਰੇ ਤੁਸੀਂ ਵੀਰੇ ਦੇਖੀ ਆ ਨਾ ਕਿੰਨਾ ਤਸ਼ੱਦਦ ਉਸ ਬੱਚੇ ਤੇ, ਤੁਹਾਡੇ ਸਾਹਮਣੇ ਪਲੇ ਨੇ ਜੀ ਬੱਚੇ।
ਹਾਂਜੀ, ਬਹੁਤ ਬਹੁਤ ਜੀ, ਬਹੁਤ। ਹਾਂਜੀ ਹਾਂਜੀ।
ਜਦੋਂ ਮਾਂ ਹੁੰਦੀ ਸੀ ਵੀਰੇ ਬੱਚੇ ਨੂੰ ਰੱਖਦੀ ਸੀ ਸਹੀ ਜੀ?
ਨਹੀਂ, ਮਾਂ ਤਾਂ ਇਹੋ ਪਾਲਣ ਪੋਸ਼ਣ ਐਡਾ ਨਹੀਂ ਸਹੀ ਨਹੀਂ ਹੈਗਾ ਜੀ ਪਹਿਲਾਂ ਵੀ। ਬਾਅਦ 'ਚ ਜਦੋਂ ਬੱਚਾ ਮਤਲਬ ਛੱਡ ਕੇ ਚਲ ਗਈ, ਬੱਚੇ ਚਾਚੇ ਕੋਲ ਰਹਿ ਗਏ। ਚਾਚਾ ਵੀ ਪਾਲ ਨਹੀਂ ਸਕਦਾ, ਚਾਚੇ ਦਾ ਹਿਸਾਬ ਕਿਤਾਬ ਤੁਸੀਂ ਵੇਖਿਆ ਵੀਡੀਓ 'ਚ ਕਿ ਮਤਲਬ ਉਹਦਾ ਨਸ਼ੇ ਪੱਤੇ ਵਾਲਾ ਕੰਮ ਜਾਂ ਪੁੱਠੇ ਕੰਮ ਦੇ ਵਿੱਚ ਉਹਨੂੰ ਲਾਉਂਦਾ ਸੀ ਬੱਚਿਆਂ ਨੂੰ।
ਵੀਰੇ ਦੇਖੋ ਜਿਵੇਂ ਉਹਨਾਂ ਨੇ ਸ਼ਬਦ ਬੋਲੇ ਨੇ ਹਨਾ ਜੀ, ਉਹ ਆਪਣੀ ਜਗ੍ਹਾ ਸੱਚ ਦੱਸਦੇ ਨੇ, ਵੀਰ ਆਪਣੀ ਜਗ੍ਹਾ ਸੱਚ ਦੱਸਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਜਿਹੜੀ ਜਿਹੜੀ ਚੀਜ਼ ਮੇਰੇ ਸਾਹਮਣੇ ਹੋਈ ਹੈ ਜੀ, ਮੈਂ ਤਾਂ ਸੱਚ ਬੋਲਾਂਗਾ, ਆਪਾਂ ਕਿੱਥੇ ਵੀ ਸਹੁੰ ਖਾਣ ਨੂੰ ਤਿਆਰ ਹਾਂ, ਜਿਹੜੀ ਚੀਜ਼ ਆਪਾਂ ਨੂੰ ਪਤਾ ਵਾ ਆਪਾਂ ਸੱਚ ਬੋਲਾਂਗੇ।
ਹੁਣ ਇਹਦੇ ਪਿੱਛੇ ਸੱਚ ਕੀ ਹੈ ਜੀ? ਉਸ ਜਦੋਂ ਵੀਰੇ ਬੱਚਾ 1 ਸਾਲ ਮੰਨ ਲਓ ਕਿੰਨੇ ਸਾਲ ਰਿਹਾ ਜੀ ਉੱਥੇ ਬੱਚਾ?
ਕਿੱਥੇ ਜੀ? ਇਹ ਇੱਕ ਸਾਲ ਹੋ ਗਿਆ ਜੀ।
1 ਸਾਲ ਚ ਇਹਦੇ ਨਾਲ ਗੱਲ ਕਰਦਾ ਰਿਹਾ ਜੀ, ਉਹਨੇ ਬੱਚੇ ਨੇ ਦੱਸੀ ਨਹੀਂ ਕਿਤੇ ਨੂੰ ਵੀ ਮੈਨੂੰ ਕੁੱਟਮਾਰ ਕਰਦੇ।
ਉਹ ਤਾਂ ਇਸੇ ਨਾਲ ਗੱਲ ਹੋਈ, ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ, ਇਹਦੇ ਨਾਲ ਗੱਲਬਾਤ ਹੁੰਦੀ ਹੋਊ।
ਮਤਲਬ ਵੀਰੇ ਕਦੇ ਤਾਂ ਵੀਡੀਓ ਕਾਲ ਇਹਨੇ ਕੀਤੀ ਹੋਵੇ ਜਾਂ ਸਿਰਫ ਕੀ ਮਤਲਬ ਵੀਰੇ ਯਾਰ ਬੜਾ।
ਹਾਂਜੀ ਹਾਂਜੀ ਵੀਰ ਜੀ, ਇਹ ਤਾਂ ਇਹਨਾਂ ਨੂੰ ਮਤਲਬ ਇਹਦੇ ਨਾਲ ਗੱਲ ਹੁੰਦੀ, ਆਪਣੇ ਤਾਂ ਬੱਚੇ ਨਾਲ ਗੱਲ ਹੋਣੀ ਨਹੀਂ।
ਤੇ ਜਿਵੇਂ ਵੀਰੇ ਦਾਦੀ ਕਹਿੰਦੀ ਸੀ ਵੀ ਮੈਂ ਕਿਸੇ ਲੇਡੀਜ਼ ਨਾਲ ਰਹਿੰਦਾ ਜੀ, ਵੀ ਉਹਦੇ ਬੱਚਿਆਂ ਨਾਲ ਮੇਰੀ ਗੱਲ ਕਰਾ ਦਿੰਦਾ
ਇਹ ਵਿਆਹ ਤੇ ਇਹਦਾ ਨਹੀਂ ਹੋਇਆ ਅਜੇ ਤੱਕ ਸਾਨੂੰ ਪਤਾ ਜੀ, ਬਾਕੀ ਕੋਈ ਗੱਲਬਾਤ ਇਹਨਾਂ ਦੀ ਹੁੰਦੀ ਉਹ ਤੇ ਇਹਨਾਂ ਨੂੰ ਪਤਾ ਜੀ।
ਜੀ। ਪਰ ਵੀਰੇ ਕਿੱਡਾ ਪਾਪ ਆ ਯਾਰ ਵੀਰੇ, ਦੁਨੀਆ ਹੀ ਵੀਰੇ ਤੁਸੀਂ ਸੱਚ ਜਾਣਿਓ, ਇਸ ਮਾਸੂਮ ਬੱਚੇ ਕਰਕੇ ਜੀ ਮੈਨੂੰ ਲੱਗਦਾ ਜਿੱਦਣ ਦੀ ਸੰਸਥਾ ਸ਼ੁਰੂ ਹੋਈ ਆ ਸਭ ਤੋਂ ਵੱਧ ਕਾਲ ਇਸ ਬੱਚੇ ਲਈ ਆਈ ਸਾਨੂੰ।
ਹਾਂਜੀ ਹੂੰ ਹਾਂਜੀ ਹਾਂਜੀ ਹਾਂਜੀ।
ਦੁਨੀਆ ਹਿੱਲ ਗਈ ਵੀ ਇੰਨਾ ਤਸ਼ੱਦਦ ਬੱਚੇ ਤੇ, ਪ੍ਰੈਸ ਤਾਂ ਕੋਈ ਵੀ ਨਹੀਂ ਸੋਚ ਸਕਦਾ।
ਨਹੀਂ ਨਹੀਂ, ਬਹੁਤ ਗਲਤ ਕੰਮ ਹੈ ਜੀ।
ਮੰਨ ਲਓ ਆਪਾਂ ਬੱਚੇ ਨੂੰ ਝਿੜਕਣਾ ਹੋਵੇ, ਵੱਧ ਤੋਂ ਵੱਧ ਆਪਾਂ ਓਏ ਕਹਿ ਦਾਂਗੇ, ਵੈਸੇ ਤਾਂ ਥੱਪੜ ਤਾਂ ਆਪਾਂ ਮਾਰ ਹੀ ਨਹੀਂ ਸਕਦੇ, ਆਪਣੇ ਜ਼ਮੀਰ ਹੀ ਨਹੀਂ ਇਜਾਜ਼ਤ ਦਿੰਦੀ।
ਹਾਂਜੀ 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 ਹਾਂਜੀ।
ਵੱਧ ਤੋਂ ਵੱਧ ਮਾਂ-ਬਾਪ ਬੱਚੇ ਦੇ ਲਾ ਵੀ ਸਕਦੇ ਨੇ, ਕਈ ਮਾਂ-ਬਾਪ ਬੱਚਿਆਂ ਦੇ ਲਾ ਵੀ ਦਿੰਦੇ ਨੇ, ਪਰ ਵੀਰੇ ਪ੍ਰੈਸ ਲਾਉਣੀ, ਬੈਲਟਾਂ ਮਾਰਨੀਆਂ, ਯਾਰ ਕਿੱਡਾ ਜ਼ੁਲਮ ਵੀਰੇ ਹੋਇਆ ਹਨਾ।
ਨਹੀਂ, ਪ੍ਰੈਸ ਤਾਂ ਹਾਂਜੀ ਹਾਂਜੀ ਗਲਤ ਹੈ ਜੀ, ਬਹੁਤ ਬਹੁਤ ਜ਼ੁਲਮ ਹੈ ਜੀ।
ਦੇਖੋ ਪਹਿਲਾਂ ਮਾਂ ਨੇ ਜਨਮ ਦੇ ਕੇ ਧੱਕਤਾ, ਉਦੋਂ ਬਾਅਦ ਬਾਪ ਕਹਿੰਦਾ ਮੈਨੂੰ ਡਰਾਈਵਰੀ ਪਿਆਰੀ ਆ ਤੇ ਇੱਕੋ ਜਿਹਦੇ ਨਾਲ ਗੱਲ ਕਰਦਾ ਮੈਂ ਉੱਥੇ ਰਿਲੇਸ਼ਨ 'ਚ, ਜੋ ਵੀ ਬੱਚੇ ਵੀਰੇ ਕਿਉਂ ਨਹੀਂ ਜ਼ਰੂਰੀ ਵੀਰੇ, ਇਹਨਾਂ ਦਾ ਫਰਜ਼ ਬਣਦਾ ਸੀ।
ਹਾਂਜੀ।
ਤੇ ਫਿਰ ਵੀਰੇ ਤੁਸੀਂ ਗੋਦ ਵੀ ਨਹੀਂ ਦਿਵਾਉਣੇ ਸੀਗੇ ਜੀ, ਮਤਲਬ ਤੁਸੀਂ ਤਾਂ ਚਲੋ ਦੱਸ ਪਾਤੀ, ਹਾਂ ਦੱਸ ਪਾਤੀ, ਠੀਕ ਆ ਤੁਹਾਡਾ, ਤੁਸੀਂ ਆਪਣੀ ਜਗ੍ਹਾ ਸਹੀ ਹੋ ਵੀਰੇ, ਅਸੀਂ ਤੁਹਾਨੂੰ ਗਲਤ ਨਹੀਂ ਕਹਿੰਦੇ।
ਨਹੀਂ, ਆਪਾਂ ਤਾਂ ਦੱਸ ਪਈ ਆ ਜੀ, ਦੱਸ ਪਈ, ਦੱਸ ਪਈ। ਹਾਂਜੀ ਹਾਂਜੀ ਹਾਂਜੀ। ਅਸੀਂ ਮਤਲਬ ਦੱਸ ਪਈ ਦਵਾਇਆ ਤਾਂ ਮਤਲਬ ਮਖੂ ਤੋਂ ਦੀਦੀ ਸਾਡੇ, ਮਤਲਬ ਉਹਨਾਂ ਦਵਾਇਆ, ਅਸੀਂ ਤਾਂ ਉਹਨਾਂ ਨਾਲ ਇਹਨਾਂ।
ਉਹ ਕੌਣ ਨੇ ਮਖੂ ਤੋਂ ਵੀਰੇ, ਕੀ ਨਾਮ ਆ?
ਉਹ ਆਪਣੇ ਬਿਆਨ ਦੇ ਕੇ ਥਾਣੇ ਆਏ ਸੀਗੇ, ਉਹ ਜੰਤਰੀ ਮਤਲਬ ਜਿਹੜੇ ਗਵਾਹ ਹੈ ਨਾ, ਉਹ ਵੀ ਆਪਣੇ ਬਿਆਨ ਦੇ ਕੇ ਇੱਥੇ ਥਾਣੇ ਆਏ ਸੀ, ਮਤਲਬ ਪੁਲਿਸ ਸਟੇਸ਼ਨ, ਉਹ ਵੀ ਆਪਦੇ ਮਤਲਬ ਬਿਆਨ ਲਿਖਾ ਕੇ ਗਏ ਆ।
ਓਕੇ ਬਸ ਠੀਕ, ਅੱਛਾ ਠੀਕ ਹੈ ਵੀਰੇ, ਠੀਕ ਹੈ ਵੀਰੇ, ਬਸ ਠੀਕ ਹੈ ਵੀਰੇ, ਠੀਕ ਹੈ, ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਦੂਜੀ ਗੱਲ ਵੀਰੇ, ਜਿਹੜਾ ਇਸ ਵੀਡੀਓ ਤੋਂ ਬਾਅਦ ਸੰਗਤਾਂ ਨੇ ਸਾਨੂੰ ਇੰਨੀ ਕਾਲ ਕੀਤੀ, ਉਹ ਕਹਿੰਦੇ ਜੇ ਬਾਪ ਨਹੀਂ ਪਾਲਦਾ, ਮਾਂ ਨਹੀਂ ਪਾਲਦੀ, ਸਾਨੂੰ ਦੇ ਦਿਓ।
ਹਾਂਜੀ ਹਾਂਜੀ।
ਦੇਖੋ ਤੁਸੀਂ ਇੱਕ ਹੋਰ ਇਨਸਾਨਾਂ 'ਚ ਤਾਂ ਇਨਸਾਨੀਅਤ ਜਾਗ ਰਹੀ ਆ, ਪਰ ਵੀਰੇ ਉਸ ਲੇਡੀਜ਼ ਦੇ ਕਿੱਡਾ ਪੱਥਰ ਵਰਗਾ ਦਿਲ ਸੀ ਜਿਹੜੀ ਬੱਚੇ ਨੂੰ ਇੰਨਾ ਮਾਰਦੀ ਸੀ।
ਹੁੰਦਾ ਹੀ ਹੈ ਬੱਚੇ ਦਾ। ਹਾਂਜੀ।